ਆਸ਼ੂ, ਉਹਨਾਂ ਨੂੰ ਚੋਣ ਪਿੜ ਦੇ ਵਿੱਚ ਨਿਤਾਰਿਆ ਗਿਆ ਹੈ। ਆਮ ਆਦਮੀ ਪਾਰਟੀ ਦੀ ਤਰਫ ਤੋਂ ਜਿਹੜਾ ਹੈ ਉਹ ਐਲਾਨ ਸਭ ਤੋਂ ਪਹਿਲਾਂ ਉਮੀਦਵਾਰ ਦਾ ਕੀਤਾ ਗਿਆ ਸੀ ਔਰ ਸ਼੍ਰੋਮਣੀ ਅਕਾਲੀ ਦਲ ਵੀ ਕੈਂਡੀਡੇਟ ਦੇ ਨਾਮ ਦਾ ਅਨਾਉਂਸਮੈਂਟ ਕਰ ਚੁੱਕਿਆ ਹੈ, ਲੇਕਿਨ ਬੀਜੇਪੀ ਦੀ ਤਰਫੋਂ ਹਲੇ ਉਮੀਦਵਾਰ ਦੇ ਨਾਮ ਦਾ ਐਲਾਨ ਨਹੀਂ ਕੀਤਾ ਗਿਆ। ਤਰੀਕ ਦਾ ਇੰਤਜ਼ਾਰ ਹੋ ਰਿਹਾ ਸੀ ਤਾਂ 19 ਜੂਨ ਨੂੰ ਵੋਟਾਂ ਪੈ ਰਹੀਆਂ ਨੇ। ਲੁਧਿਆਣਾ ਵੈਸਟ ਜ਼ਿਮਨੀ ਚੋਣ ਹੋਣ ਜਾ ਰਹੀ ਹੈ ਔਰ ਅਜਿਹੇ ਦੇ ਵਿੱਚ ਹੁਣ ਦੇਖਣਾ ਰਹੇਗਾ, ਕਿਉਂਕਿ ਇਸ ਤੋਂ ਪਹਿਲਾਂ ਵੀ 4 ਸੀਟਾਂ ਦੇ ਉੱਤੇ ਜ਼ਿਮਨੀ ਚੋਣਾਂ ਹੋਈਆਂ ਸੀ ਔਰ ਉਹ 4 ਸੀਟਾਂ ਦੇ ਵਿੱਚੋਂ 3 ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਜੇਤੂ ਰਹੀ ਸੀ ਔਰ 92 ਵਿਧਾਇਕਾਂ ਦੇ ਨਾਲ 2022 ਦੇ ਵਿੱਚ ਸਰਕਾਰ ਬਣਾਉਣ ਵਾਲੀ ਆਮ ਆਦਮੀ ਪਾਰਟੀ, ਇਸ ਵੇਲੇ ਸਟੇਟਸ 94 ਵਿਧਾਇਕਾਂ ਦਾ ਹੈ। ਤਾਂ ਅਜਿਹੇ 'ਚ ਟੱਕਰ ਹੁਣ ਰੂਲਿੰਗ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਕਿਹੜੀ ਪਾਰਟੀ ਇੱਥੇ ਦਿੰਦੀ ਹੋਈ, ਉਹ ਦੇਖਣਾ ਰਹੇਗਾ ਕਿ ਕੌਣ ਦੇਵੇਗਾ, ਕਿਹੜੀ ਪਾਰਟੀ ਦਾ ਉਮੀਦਵਾਰ, ਕਿਉਂਕਿ ਹਾਲ ਫਿਲਹਾਲ ਸਥਿਤੀ ਜਿਹੜੀ ਸੀ ਉਹ ਲੁਧਿਆਣਾ ਵੈਸਟ ਦੇ ਵਿੱਚ, ਕਿਉਂਕਿ ਆਮ ਆਦਮੀ ਪਾਰਟੀ ਤੋਂ ਹੀ ਵਿਧਾਇਕ ਸੀ ਗੁਰਪ੍ਰੀਤ ਗੋਗੀ ਔਰ ਉਹਨਾਂ ਦਾ ਲਾਇਸੈਂਸੀ ਰਿਵਾਲਵਰ ਚੱਲਣ ਕਰਕੇ ਦੇਹਾਂਤ ਹੋ ਗਿਆ ਸੀ, ਗੋਲੀ ਉਹਨਾਂ ਨੂੰ ਲੱਗੀ ਸੀ, ਤਾਂ ਉਸ ਦੇਹਾਂਤ ਉਹਨਾਂ ਦੇ ਹੋਣ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਸੀ। ਅਜਿਹੇ 'ਚ ਜ਼ਿਮਨੀ ਚੋਣ, ਉਸਦਾ ਐਲਾਨ ਤਰੀਕ ਦਾ ਹੋਣਾ ਬਾਕੀ ਸੀ। ਹਰ ਕੋਈ ਇੰਤਜ਼ਾਰ ਕਰ ਰਿਹਾ ਸੀ ਕਿ ਕਦੋਂ ਐਲਾਨ ਇਹ ਕੀਤਾ ਜਾਏਗਾ, ਤਾਂ ਹੁਣ ਤਰੀਕ ਦਾ ਐਲਾਨ ਹੋ ਚੁੱਕਿਆ ਹੈ। 19 ਜੂਨ ਨੂੰ ਵੋਟਾਂ ਪੈਣਗੀਆਂ ਔਰ ਵਿਧਾਇਕ ਲੁਧਿਆਣਾ ਵੈਸਟ ਦੇ ਲੋਕ ਚੁਣਨਗੇ ਆਪਣੇ ਲਈ ਆਪਣਾ ਨੁਮਾਇੰਦਾ, ਹੁਣ ਇੱਕ ਵਾਰ ਫਿਰ ਉਹ ਚੁਣਨਗੇ ਔਰ ਕਿਹੜੀ ਪਾਰਟੀ ਦਾ ਨੁਮਾਇੰਦਾ ਇੱਥੇ ਜੇਤੂ ਰਹਿੰਦਾ, ਇਹ ਦੇਖਣਾ ਦਿਲਚਸਪ ਰਹੇਗਾ। ਹਾਲ ਫਿਲਹਾਲ ਜੇਕਰ ਸਥਿਤੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ, ਜਿਵੇਂ ਮੈਂ ਜ਼ਿਕਰ ਕੀਤਾ ਕਿ 94 ਵਿਧਾਇਕਾਂ ਦੇ ਨਾਲ ਇਸ ਵੇਲੇ ਸੱਤਾ ਦੇ ਉੱਤੇ ਕਾਬਜ਼ ਹੈ ਆਮ ਆਦਮੀ ਪਾਰਟੀ ਔਰ ਬੀਜੇਪੀ ਬੇਸ਼ੱਕ ਵੋਟ ਫੀਸਦ ਉਹਨਾਂ ਦਾ ਵਧਿਆ, ਲੇਕਿਨ ਲੋਕ ਸਭਾ ਤੇ ਜ਼ਿਮਨੀ ਚੋਣਾਂ ਦੇ ਵਿੱਚ ਵਿਧਾਨ ਸਭਾ 'ਚ ਕੁਝ ਖਾਸ ਕਮਾਲ ਨਹੀਂ ਬੀਜੇਪੀ ਉਸ ਹਿਸਾਬ ਦੇ ਨਾਲ ਕਰ ਪਾਈ, ਸੀਟਾਂ ਨਹੀਂ ਜਿੱਤ ਪਾਈ, ਲੇਕਿਨ ਵੋਟ ਫੀਸਦ ਜ਼ਰੂਰ ਵਧਿਆ ਹੈ। ਕਾਂਗਰਸ ਪਾਰਟੀ ਇਸ ਵੇਲੇ ਵਿਰੋਧੀ ਧਿਰ ਦੀ ਭੂਮਿਕਾ ਦੇ ਵਿੱਚ ਹੈ। ਤਾਂ ਅਜਿਹੇ ਦੇ ਵਿੱਚ ਹੁਣ ਦੇਖਣਾ ਜਿਹੜਾ ਹੈ ਉਹ ਰਹੇਗਾ ਕਿ ਕੌਣ ਇਸ ਸੀਟ ਤੋਂ ਜੇਤੂ ਰਹਿੰਦਾ ਹੈ। ਤਾਂ ਪੂਜਾ ਮੇਰੇ ਸਹਿਯੋਗੀ ਸਾਨੂੰ ਵਧੇਰੇ ਜਾਣਕਾਰੀ ਦੇਣਗੇ। ਪੂਜਾ, ਇੰਤਜ਼ਾਰ ਹੋ ਰਿਹਾ ਸੀ ਤਰੀਕ ਦਾ, ਕਿਉਂਕਿ 6 ਮਹੀਨੇ ਦੇ ਅੰਦਰ ਅੰਦਰ ਚੋਣ ਪ੍ਰਕਿਰਿਆ ਮੁਕੰਮਲ ਕਰਾਉਣਾ ਜ਼ਰੂਰੀ ਹੁੰਦਾ ਹੈ। ਅਜਿਹੇ ਦੇ ਵਿੱਚ ਹੁਣ 19 ਜੂਨ ਨੂੰ ਵੋਟਾਂ ਪੈ ਰਹੀਆਂ ਨੇ।
ਦੇਖੋ, ਬਿਲਕੁਲ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਹੈ ਉਹ ਬਾਈ ਇਲੈਕਸ਼ਨਸ ਦੇ ਲਈ ਅਸੀਂ ਕਹਿ ਸਕਦੇ ਹਾਂ ਪੰਜ ਜਿਹੜੇ ਵਿਧਾਨ ਸਭਾ ਕਨਸਟੀਚੁਐਂਸੀ, ਜਿਹਦੇ ਵਿੱਚ ਗੁਜਰਾਤ, ਕੇਰਲਾ, ਪੰਜਾਬ, ਵੈਸਟ ਬੰਗਾਲ ਹੈ, ਉੱਥੇ ਬਾਈਪੋਲਸ ਹੋਣੇ ਨੇ ਤੇ 19 ਜੂਨ ਦੀ ਜਿਹੜੀ ਹੈ ਉਹ ਡੇਟ ਨਿਰਧਾਰਿਤ ਕੀਤੀ ਗਈ ਹੈ। 23 ਜੂਨ ਨੂੰ ਜਿਹੜੀ ਹੈ ਕਾਊਂਟਿੰਗ ਹੋਏਗੀ। ਤੇ ਲੰਬੇ ਸਮੇਂ ਤੋਂ ਜਿਹੜਾ ਇੰਤਜ਼ਾਰ ਵੀ ਕੀਤਾ ਜਾ ਰਿਹਾ ਸੀਗਾ, ਕਿਉਂਕਿ ਗੁਰਪ੍ਰੀਤ ਗੋਗੀ ਦੇ ਦੇਹਾਂਤ ਤੋਂ ਬਾਅਦ ਇਹ ਸੀਟ ਖਾਲੀ ਸੀਗੀ ਪੰਜਾਬ ਦੇ ਲੁਧਿਆਣਾ ਦੇ ਵਿੱਚ, ਤੇ ਹੁਣ ਜਿਹੜੀ ਹੈ ਉਹ ਚੋਣਾਂ ਅਸੀਂ ਕਹਿ ਸਕਦੇ ਹਾਂ ਕਿ 19 ਜੂਨ ਨੂੰ ਹੋਣਗੀਆਂ। ਹਾਲਾਂਕਿ ਇਹਦੇ ਵਿੱਚ ਜਿਹੜੇ ਕੈਂਡੀਡੇਟਸ ਹੈ ਉਹ ਵੀ ਐਲਾਨੇ ਗਏ ਨੇ, ਕਿਉਂਕਿ ਪਾਰਟੀਆਂ ਵੱਲੋਂ ਬਹੁਤ ਪਹਿਲਾਂ ਤੋਂ ਹੀ ਲੁਧਿਆਣਾ ਦੇ ਵਿੱਚ ਆਪਣਾ ਡੇਰਾ ਲਾਣਾ ਸ਼ੁਰੂ ਕਰ ਦਿੱਤਾ ਸੀਗਾ। ਤੇ ਤੁਹਾਨੂੰ ਦੱਸ ਦਈਏ ਕਿ ਕਾਂਗਰਸ ਤੋਂ ਭਰਤ ਭੂਸ਼ਣ ਆਸ਼ੂ ਨੂੰ ਉਮੀਦਵਾਰ ਬਣਾਇਆ ਗਿਆ ਹੈ, ਆਮ ਆਦਮੀ ਪਾਰਟੀ ਨੇ ਸੰਜੀਵ ਅਰੋੜਾ ਨੂੰ ਜਿਹੜਾ ਆਪਣਾ ਉਮੀਦਵਾਰ ਬਣਾਇਆ, ਤੇ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਪਰਉਪਕਾਰ ਸਿੰਘ ਘੁੰਮਣ ਨੂੰ ਜਿਹੜਾ ਆਪਣਾ ਉਮੀਦਵਾਰ ਬਣਾਇਆ ਗਿਆ ਹੈ, ਐਲਾਨਿਆ ਗਿਆ ਸੀਗਾ ਪਹਿਲਾਂ ਤੋਂ। ਤੇ ਗਤੀਵਿਧੀਆਂ ਜਿਹੜੀ ਇਹਨਾਂ ਨੇ ਸ਼ੁਰੂ ਕਰ ਦਿੱਤੀ ਸੀ, ਜਿਹਦੇ ਵਿੱਚ ਲੋਕਾਂ ਦੇ ਵਿੱਚ ਵਿਚਰਨੇ ਦੀ ਗੱਲ ਕੀਤੀ ਜਾਵੇ ਜਾਂ ਫਿਰ ਗੱਲ ਕੀਤੀ ਜਾਵੇ ਕਿ ਲੋਕਾਂ ਦੇ ਵਿੱਚ ਜਾ ਕੇ ਕਿ ਸਰਕਾਰ ਨੇ ਕੀ ਕੰਮ ਕੀਤੇ ਹੈ, ਜਿੱਥੇ ਆਪਣੇ ਆਪਣੇ ਕੈਂਡੀਡੇਟ, ਆਪਣੀ ਆਪਣੀ ਪਾਰਟੀਆਂ ਦੀ ਜਿਹੜੀ ਹੈ ਉਹ ਟੈਗਲਾਈਨ ਦੇ ਤਹਿਤ ਜਿਹੜਾ ਉਹ ਚੱਲਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਸੀਗਾ। ਤੇ ਅਸੀਂ ਦੇਖਿਆ ਕਿ ਸਾਰੇ ਹੀ ਪਾਰਟੀਆਂ ਦੇ ਸੀਨੀਅਰ ਲੀਡਰ ਲੁਧਿਆਣਾ ਦੇ ਵਿੱਚ ਕਾਫੀ ਸਾਰੇ ਇਵੈਂਟਸ ਕਰ ਰਹੇ ਸੀਗੇ, ਲੋਕਾਂ ਦੇ ਵਿੱਚ ਵਿਚਰ ਰਹੇ ਸੀਗੇ, ਤਾਂ ਜੋ ਆਪਣੀ, ਕਿਉਂਕਿ 2027 ਦਾ ਅਸੀਂ ਕਹਿ ਸਕਦੇ ਹਾਂ ਫਾਈਨਲ ਜਿਹੜਾ ਹੈ ਚੋਣਾਂ ਦੁਬਾਰਾ ਤੋਂ ਹੋਣੀਆਂ ਨੇ, ਤੇ ਉਹਨਾਂ ਚੋਣਾਂ ਤੋਂ ਪਹਿਲਾਂ ਇਹ ਕਹਿ ਸਕਦੇ ਹਾਂ ਕਿ ਇੱਕ ਟੈਸਟ ਹੈ ਜਿਹਦੇ ਵਿੱਚ ਸਾਰੀ ਪਾਰਟੀਆਂ ਦੇ ਲਈ ਆਖਿਰ ਕੀ ਕੁਝ ਹੋਏਗਾ, ਕੌਣ ਜਿਹੜੀ ਹੈ ਜਿੱਤ ਹਾਸਿਲ ਕਰੇਗਾ, ਤਮਾਮ ਚੀਜ਼ਾਂ ਜਿਹੜੀ ਹੈ ਉਹ ਇਸ ਦੇ ਨਾਲ ਨਿਰਧਾਰਿਤ ਹੋ ਜਾਣਗੀਆਂ। ਇਹੀ ਕਾਰਨ ਹੈ ਕਿ ਪਾਰਟੀਆਂ ਵੱਲੋਂ ਪੂਰਾ ਜਿਹੜਾ ਜ਼ੋਰ ਸ਼ੋਰ ਲਗਾਇਆ ਜਾ ਰਿਹਾ ਸੀ। ਤੇ ਫਿਲਹਾਲ ਅਸੀਂ ਕਹਿ ਸਕਦੇ ਹਾਂ ਕਿ ਹੁਣ 19 ਜੂਨ ਨੂੰ ਜਿਹੜੀ ਹੈ ਪੰਜਾਬ ਦੇ ਵਿੱਚ ਬਾਈਪੋਲਸ ਹੋਣੀਆਂ ਨੇ। ਹਾਲਾਂਕਿ ਇਹ ਵੀ ਕਿਹਾ ਜਾ ਸਕਦਾ ਹੈ ਕਿ ਕੋਡ ਆਫ ਜਿਹੜਾ ਕੰਡਕਟ ਹੈ, ਯਾਨੀ ਕਿ ਜਿਹੜੀ ਆਚਾਰ ਸੰਹਿਤਾ ਹੈ, ਉਹ ਲਾਗੂ ਹੋ ਚੁੱਕੀ ਹੈ ਪੰਜਾਬ ਦੇ ਵਿੱਚ, ਅਨਾਉਂਸਮੈਂਟ ਦੇ ਨਾਲ ਹੀ ਜਿਹੜੀ ਉਹ ਲਾਗੂ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਇਹ ਵੀ ਦੇਖੋ ਦੇਖਣ ਵਾਲੀ ਗੱਲ ਹੈ, ਕਿਉਂਕਿ ਬੜੇ ਸਾਰੇ ਲੋਕਾਂ ਨੂੰ ਉਮੀਦ ਵੀ ਸੀਗੀ ਕਿ ਸਰਕਾਰ ਵੱਲੋਂ ਚੋਣਾਂ ਦੇ ਮੱਦੇਨਜ਼ਰ ਕੁਛ ਨਾ ਕੁਛ ਐਲਾਨਿਆ ਜਾਵੇਗਾ ਤੇ ਕੁਛ ਨਾ ਕੁਛ ਜਿਹੜਾ ਉਹ ਕੈਬਨਿਟ ਦੇ ਵਿੱਚ ਕੋਸ਼ਿਸ਼ ਵੀ ਕੀਤੀ ਜਾ ਰਹੀ ਸੀਗੀ ਸਰਕਾਰ ਵੱਲੋਂ, ਤੇ ਸਾਰੀ ਪਾਰਟੀਆਂ, ਚਾਹੇ ਅਕਾਲੀ ਦਲ ਹੋਵੇ, ਸਿਰਫ ਬੀਜੇਪੀ ਨੂੰ ਛੱਡ ਕੇ ਅਸੀਂ ਕਹਿ ਸਕਦੇ ਹਾਂ, ਬਾਕੀ ਸਾਰੀ ਪਾਰਟੀਆਂ ਨੇ ਆਪਣੇ ਜਿਹੜੇ ਉਮੀਦਵਾਰ ਹੈ ਉਹਨਾਂ ਨੂੰ ਐਲਾਨ ਦਿੱਤਾ ਹੈ।
ਜੀ
ਤੇ ਇਹ ਵੀ ਜਿਹੜਾ ਉਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਜਿਹੜਾ ਇਹ ਇਲੈਕਸ਼ਨਸ ਹੈ ਉਹ ਬੜੇ ਇੰਪੋਰਟੈਂਟ ਨੇ, ਕਿਉਂਕਿ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਸੈਮੀਫਾਈਨਲ ਦੇ ਤੌਰ ਤੇ ਵੀ ਦੇਖਿਆ ਜਾ ਸਕਦਾ ਹੈ।
ਜੀ
2027 ਵਿਧਾਨ ਸਭਾ ਚੋਣਾਂ ਨੇ, ਇਹਨਾਂ ਚੋਣਾਂ ਤੋਂ ਪਹਿਲਾਂ ਹੀ ਅਸੀਂ ਕਹਿ ਸਕਦੇ ਹਾਂ ਕਿ ਟੈਸਟ ਹੋ ਜਾਏਗਾ ਸਾਰੀ ਪਾਰਟੀਆਂ ਦਾ ਕਿ ਆਖਿਰ ਕਿੱਥੇ ਖੜੀ ਹੁੰਦੀਆਂ ਨੇ ਪਾਰਟੀਆਂ, ਕਿੱਥੇ ਕਿ ਲੋਕਾਂ ਦਾ ਵਿਸ਼ਵਾਸ ਜਿੱਤ ਪਾ ਰਹੀਆਂ ਜਾਂ ਫਿਰ ਨਹੀਂ, ਜਾਂ ਫਿਰ ਬਦਲਾਵ ਦੀ ਜਿਹੜੀ ਇੱਕ ਗੱਲ ਆਖ ਕੇ ਸਰਕਾਰ ਸੱਤਾ ਦੇ ਵਿੱਚ ਆਈ ਸੀ, ਉਸ ਬਦਲਾਵ ਨੂੰ ਲੋਕ ਹੁਣ ਵੀ ਪਸੰਦ ਕਰ ਰਹੀਆਂ ਨੇ, ਜਾਂ ਕਾਂਗਰਸ ਜਿਹੜਾ ਬਾਰ-ਬਾਰ ਕਹਿੰਦੀ ਹੈ ਕਿ ਅਸੀਂ ਜਿਹੜਾ ਹੈ ਅਸੀਂ ਜਿਹੜਾ ਆਪਣੀ ਪਾਰਟੀ ਨੂੰ ਇੰਪਰੂਵ ਕੀਤਾ ਹੈ, ਸਾਰੇ ਇਕਜੁੱਟ ਨੇ, ਉਹ ਇਕਜੁੱਟਤਾ ਨਜ਼ਰ ਆਉਂਦੀ ਹੈ ਜਾਂ ਨਹੀਂ ਆਉਂਦੀ?
ਠੀਕ
ਕਿਉਂਕਿ ਸਟੇਜਾਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਕਈ ਕਾਂਗਰਸ ਦੇ ਸੀਨੀਅਰ ਲੀਡਰਸ ਇੱਕ ਦੂਜੇ ਦੇ ਨਾਲ ਜਿਹੜੇ ਕਹਿ ਸਕਦੇ ਕਿ ਸਟੇਜ ਸ਼ੇਅਰ ਕਰਦੇ ਨਜ਼ਰ ਨਹੀਂ ਆਏ।
ਜੀ ਜੀ
ਦੂਜੇ ਪਾਸੇ ਅਕਾਲੀ ਦਲ ਦੇ ਲਈ ਵੀ ਅਸੀਂ ਕਹਿ ਸਕਦੇ ਹਾਂ ਕਿ ਇੱਕ ਟੈਸਟ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਹੱਥ ਇੱਕ ਵਾਰ ਫਿਰ ਤੋਂ।
ਬਿਲਕੁਲ ਬਿਲਕੁਲ ਪੂਜਾ, ਅਕਾਲੀ ਦਲ ਦੇ ਲਈ ਵੀ ਔਰ ਲੇਕਿਨ ਦੂਸਰੇ ਪਾਸੇ ਬੀਜੇਪੀ ਬਹੁਤ ਸਮਾਂ ਲੈ ਰਹੀ ਹੈ।
ਸੁਖਬੀਰ ਸਿੰਘ ਬਾਦਲ।
ਬਾਕੀ ਜਿੰਨੀਆਂ ਵੀ ਵੱਡੀਆਂ ਪਾਰਟੀਆਂ ਨੇ, ਸਾਰਿਆਂ ਨੇ ਕੈਂਡੀਡੇਟ ਅਨਾਉਂਸ ਕਰ ਦਿੱਤੇ ਨੇ। ਬੀਜੇਪੀ ਦੇ ਅੰਦਰ ਖਾਤੇ ਮੀਟਿੰਗਾਂ ਬਹੁਤ ਹੋਈਆਂ ਨੇ, ਨਾਮਾਂ ਨੂੰ ਲੈ ਕੇ ਚਰਚਾ ਵੀ ਹੋਈ, ਲੇਕਿਨ ਪਤਾ ਨਹੀਂ ਬੀਜੇਪੀ ਹਲੇ ਤੱਕ ਖੋਲ ਰਹੀ ਸੀ। ਇੰਤਜ਼ਾਰ ਹੋ ਰਿਹਾ ਸੀ ਕਿ ਪਹਿਲਾਂ ਡੇਟ ਅਨਾਉਂਸ ਹੋਏ, ਫਿਰ ਉਸ ਤੋਂ ਬਾਅਦ ਪੱਤੇ ਖੋਲੇ ਜਾਣ।
ਦੇਖੋ, ਬੀਜੇਪੀ ਦੀ ਸਥਿਤੀ ਜੇ ਅਸੀਂ ਗੱਲ ਕਰੀਏ, ਕਿਉਂਕਿ ਜਿਸ ਤਰੀਕੇ ਨਾਲ ਆਪਾਂ ਦੇਖਿਆ ਕਿ ਸੁਨੀਲ ਜਾਖੜ ਜਿਹੜੇ ਕਿ ਪਾਰਟੀ ਦੇ ਪ੍ਰਧਾਨ ਨੇ, ਆਪਣਾ ਇਸਤੀਫਾ ਵੀ ਦੇ ਚੁੱਕੇ ਨੇ, ਹਾਲਾਂਕਿ ਮਨਜ਼ੂਰ ਨਹੀਂ ਹੋਇਆ ਹੈ।
ਲੇਕਿਨ ਆਪਣੀ ਪ੍ਰਧਾਨਗੀ ਜ਼ਰੂਰ ਸਮੇਂ-ਸਮੇਂ ਤੇ ਚਾਹੇ ਜੋ ਵੀ ਮੁੱਦੇ ਪੰਜਾਬ ਦੇ ਹੋਣ, ਉਹਨਾਂ ਨੂੰ ਚੁੱਕਦੇ ਹੋਏ ਨਜ਼ਰ ਆਉਂਦੇ ਹੈ। ਤੇ ਉੱਥੇ ਵੀ ਜਿਹੜਾ ਇੱਕ ਕੌਨਫੀਡੈਂਸ ਅਸੀਂ ਕਹਿ ਸਕਦੇ ਹਾਂ ਕਿ ਵਰਕਰਸ ਦੇ ਵਿੱਚ ਜਾਂ ਬੀਜੇਪੀ ਆਗੂਆਂ ਦੇ ਵਿੱਚ ਉਹ ਨਜ਼ਰ ਨਹੀਂ ਆਉਂਦਾ, ਜਦੋਂ ਪ੍ਰਧਾਨ ਅਸੀਂ ਕਹੀਏ ਕਿ ਉਸ ਤਰੀਕੇ ਨਾਲ ਸਟੈਂਡ ਪਾਰਟੀ ਦੇ ਲਈ ਨਹੀਂ ਲੈ ਰਿਹਾ ਹੋਵੇ ਅਤੇ ਹਾਈਕਮਾਨ ਨੂੰ ਵੀ ਜਵਾਬ ਦੇਣਾ ਹੈ, ਤੇ ਹਾਈਕਮਾਨ ਵੀ ਇਹ ਸਾਰੀ ਚੀਜ਼ਾਂ ਤੇ ਨਜ਼ਰ ਬਣਾਏ ਹੋਏ ਹੈ।
ਜੀ,
ਤੇ ਬੀਜੇਪੀ ਦਾ ਅਸੀਂ ਕਹਿ ਸਕਦੇ ਹਾਂ ਕਿ ਇਹ ਇੱਕ ਸਟਾਈਲ ਵੀ ਰਿਹਾ ਹੈ ਕਿ ਹਮੇਸ਼ਾ ਤੋਂ ਹੀ ਉਹਨਾਂ ਨੇ ਆਪਣੇ ਉਮੀਦਵਾਰਾਂ ਦੇ ਨਾਂ ਦੇ ਨਾਲ।
ਠੀਕ ਹੈ ਪੂਜਾ, ਮੈਂ ਦੁਬਾਰਾ ਰੁਖ ਕਰਦੀ ਹਾਂ। ਸ਼੍ਰੋਮਣੀ ਅਕਾਲੀ ਦਲ ਤੋਂ ਜੋ ਉਮੀਦਵਾਰ ਐਲਾਨੇ ਗਏ ਨੇ ਲੁਧਿਆਣਾ ਪੱਛਮੀ ਸੀਟ ਦੇ ਉੱਤੇ, ਪਰਉਪਕਾਰ ਸਿੰਘ ਘੁੰਮਣ, ਉਹ ਸਾਡਾ ਫੋਨ ਲਾਈਨ ਤੇ ਜੁੜੇ ਹੋਏ ਨੇ। ਘੁੰਮਣ ਸਾਹਿਬ, ਸਵਾਗਤ ਹੈ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਤੇ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਜੀ ਸਰ, ਤਰੀਕ ਦਾ ਐਲਾਨ ਹੋ ਗਿਆ ਹੈ 19 ਜੂਨ, ਇਮਤਿਹਾਨ ਵਾਲਾ ਦਿਨ ਹੈ ਸਰ।
ਜੀ, ਮੈਂ ਤਾਂ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਇਲੈਕਸ਼ਨ ਕਮਿਸ਼ਨ ਦਾ, ਜਿਨ੍ਹਾਂ ਨੇ ਡੇਟ ਅਨਾਉਂਸ ਕਰਤੀ, ਕਿਉਂਕਿ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਉਤਸ਼ਾਹ ਸੀਗਾ ਇਲੈਕਸ਼ਨ ਦਾ ਇਸ ਵਾਰੀ, ਔਰ ਸਾਰੇ ਸਾਰੇ ਲੋਕੀ ਆਮ ਤੌਰ 'ਤੇ ਮਿਲਦੇ ਹੈਗੇ ਆ, ਤਾਂ ਜਿਹੜੀ ਹੈਗੀ ਹੈ ਉਹ ਬਹੁਤ ਜ਼ਿਆਦਾ ਸੀ, ਕਿਉਂਕਿ ਜਿਹੜੇ ਗਵਰਨਮੈਂਟ ਦੀਆਂ ਪਾਲਿਸੀ ਸੀ ਕਾਂਗਰਸ ਦੀਆਂ ਜਾਂ ਆਮ ਆਦਮੀ ਪਾਰਟੀ ਦੀਆਂ, ਉਹਦੇ ਤੇ ਕਾਫੀ ਲੋਕਾਂ ਦਾ ਗੁੱਸਾ ਸੀਗਾ।
ਜੀ,
ਹੁਣ ਆਪਣੇ ਅਨਾਉਂਸ ਹੋਣ ਤੋਂ ਬਾਅਦ ਲੋਕੀ ਸਾਰੇ ਖੁੱਲ੍ਹ ਕੇ ਮੈਦਾਨ 'ਚ ਆ ਜਾਣਗੇ।
ਜੀ ਘੁੰਮਣ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦਾ ਸਟਰਗਲ ਤੁਸੀਂ ਦੇਖ ਹੀ ਪਾ ਰਹੇ ਹੋ, ਰਿਵਾਈਵਲ ਦੀ ਲੜਾਈ ਇਸ ਵੇਲੇ ਲੜ ਰਹੇ ਔਰ ਤੁਹਾਡੇ ਤੋਂ ਬਹੁਤ ਉਮੀਦਾਂ ਨੇ, ਕਿਉਂਕਿ ਹੁਣ ਤੱਕ ਜੋ ਵੀ ਨਵੀਂ ਅਸੀਂ ਸ਼੍ਰੋਮਣੀ ਅਕਾਲੀ ਦਲ ਦੇਖੀ ਹੈ, ਜਿਸ ਤਰੀਕੇ ਦੇ ਨਾਲ ਜਿਹੜਾ ਸੀ ਪੂਰਾ ਪ੍ਰੋਸੈਸ ਚੱਲਿਆ, ਤੇ ਹੁਣ ਤੁਹਾਡੇ ਤੋਂ ਸ਼ੁਰੂਆਤ ਹੋ ਰਹੀ ਹੈ ਜ਼ਿਮਨੀ ਚੋਣ ਤੋਂ ਬੇਸਿਕਲੀ ਲੁਧਿਆਣਾ ਵੈਸਟ ਦੀ, ਔਰ ਅਜਿਹੇ 'ਚ ਤੁਸੀਂ ਮੁੱਖ ਮੁਕਾਬਲਾ ਕਿਸ ਦੇ ਨਾਲ ਵੇਖਦੇ ਹੋ ਕਿ ਇਹ ਜੋ ਕੁਝ ਬੀਤੇ ਦਿਨਾਂ ਦੇ ਵਿੱਚ ਹੋਇਆ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ, ਉਸਨੇ ਲੋਕਾਂ ਦੇ ਮਨ ਬਦਲਣ ਦੇ ਵਿੱਚ ਉਸਦਾ ਕੋਈ ਰਹੇਗਾ ਅਸਰ? ਇਹ ਤੁਸੀਂ ਦੇਖ ਪਾ ਰਹੇ ਹੋ, ਤੁਹਾਨੂੰ ਲੱਗਦਾ ਹੈ, ਉਮੀਦ ਹੈ ਕਿ ਲੋਕ ਹੁਣ ਦੁਬਾਰਾ ਵਾਲਾ ਪਿਆਰ ਜਿਹੜਾ ਹੈ ਮੁੜ ਸ਼੍ਰੋਮਣੀ ਅਕਾਲੀ ਦਲ ਨੂੰ ਦੇਣਗੇ ਤੁਹਾਡੇ ਰੂਪ 'ਚ?
ਦੇਖੋ, ਸਭ ਤੋਂ ਪਹਿਲਾਂ ਵਾ ਸ਼੍ਰੋਮਣੀ ਅਕਾਲੀ ਦਲ ਸਾਰਾ ਹੀ ਇਕੱਠਾ ਹੈਗਾ ਵਾ, ਠੀਕ ਹੈ ਜੀ।
ਜੀ
ਇਹਦੇ 'ਚ ਤਾਂ ਇੱਕ ਮਿਸਕਨਸੈਪਸ਼ਨ ਪੈਦਾ ਕਰਤੀ ਗਈ ਹੈਗੀ ਹੈ ਮੀਡੀਆ, ਸੋਸ਼ਲ ਮੀਡੀਆ ਥਰੂ ਕੁਝ ਏਜੰਸੀ ਨੇ ਔਰ ਸਰਕਾਰ ਨੇ, ਜਿਹਦੇ 'ਚ ਕਿ ਉਹ ਪਾੜ ਪਾਉਣਾ ਚਾਹੁੰਦੇ ਆ, ਲੇਕਿਨ ਸਾਰਾ ਸ਼੍ਰੋਮਣੀ ਅਕਾਲੀ ਦਲ ਇੱਕ ਹੈਗਾ, ਇਕੱਠਾ ਹੈਗਾ ਵਾ, ਪਹਿਲੀ ਗੱਲ ਹੈ।
ਜੀ
ਔਰ ਦੂਜੀ ਗੱਲ ਜਿਹੜੀ ਹੈਗੀ ਹੈ, ਲੋਕਾਂ ਨੂੰ ਬਹੁਤ ਪਿਆਰ ਮਿਲ ਰਿਹਾ, ਕਿਉਂਕਿ ਲੋਕਾਂ ਨੂੰ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦਾ ਡਿਵੈਲਪਮੈਂਟ ਜਿਹੜੀ ਹੈਗੀ ਹੈ, ਇੰਡਸਟਰੀਅਲ ਪਾਲਿਸੀ ਜਿਹੜੀਆਂ ਹੈਗੀਆਂ ਨੇ, ਔਰ ਜੋ ਪੰਜਾਬ ਦਾ ਭਲਾ ਹੋਇਆ ਵਾ, ਜਿਹੜੀ ਸਾਡੀ ਭਾਈਚਾਰਕ ਸਾਂਝ ਹੈ, ਉਹਦੇ ਬਾਰੇ ਲੋਕਾਂ ਨੂੰ ਯਾਦ ਆ ਰਹੀ ਹੈ। ਲੋਕਾਂ ਨੇ 8 ਸਾਲਾਂ 'ਚ ਦੇਖ ਲਿਆ ਕਿ ਜੋ ਪੰਜਾਬ ਦਾ ਇਹਨਾਂ ਨੇ ਨੁਕਸਾਨ ਕੀਤਾ ਹੈਗਾ ਔਰ ਲੋਕਾਂ ਦਾ ਨੁਕਸਾਨ ਕੀਤਾ ਹੈਗਾ ਦੂਜੀਆਂ ਪਾਰਟੀਆਂ ਨੇ। ਅੱਜ ਲੋਕ ਉੱਥੇ ਕਹਿ ਰਹੇ ਨੇ, ਆਪ ਕਹਿ ਰਹੇ ਨੇ ਕਿ ਅਸੀਂ ਪਛਤਾ ਰਹੇ ਹਾਂ ਕਿ ਅਸੀਂ ਜਿਹੜੇ ਵੋਟਾਂ ਗਲਤ ਜਗ੍ਹਾ ਤੇ ਪਾ ਬੈਠੇ ਸੀਗੇ। ਔਰ ਮੈਨੂੰ ਉਮੀਦ ਹੈਗੀ ਹੈ, ਸਾਰਿਆਂ ਨੂੰ ਮੈਨੂੰ ਆਸ ਹੈਗੀ ਹੈ ਕਿ ਇਸ ਵਾਰ ਜਿਹੜੀ ਹੈਗੀ ਸ਼੍ਰੋਮਣੀ ਅਕਾਲੀ ਦਲ ਜਿਹੜੇ ਹੈਗੇ ਬਹੁਤ ਪੋਜ਼ਿਟਿਵ ਰਿਜ਼ਲਟ ਦੇਣਗੇ ਔਰ ਅਸੀਂ ਇਲੈਕਸ਼ਨ ਜਿੱਤ ਕੇ ਜਿਹੜੇ ਹੈਗੇ ਆ ਫਿਰ ਇਹਦੇ ਇੱਕ ਆਵਾਜ਼ ਬਣਾਂਗੇ ਲੋਕਾਂ ਦੀ ਅਸੈਂਬਲੀ ਦੇ, ਵਿਧਾਨ ਸਭਾ ਦੇ ਵਿੱਚ।
ਜੀ
ਔਰ ਜਿਹੜੀ ਇਹਨਾਂ ਦੀ ਪਾਲਿਸੀਜ਼ ਹੈਗੀਆਂ ਨੇ ਸਰਕਾਰ ਦੀਆਂ, ਉਹ ਪਾਲਿਸੀਜ਼ ਦੇ ਖਿਲਾਫ ਜਿਹੜੇ ਹੈਗੇ ਗਲਤ ਪਾਲਿਸੀਜ਼ ਜਿੰਨੀਆਂ ਹੈਗੀਆਂ, ਉਹਦੇ ਖਿਲਾਫ ਆਵਾਜ਼ ਚੱਕ ਕੇ ਇਹਨਾਂ ਨੂੰ ਜਿਹੜਾ ਹੈਗਾ ਲੋਕਾਂ ਦੇ ਵਿੱਚ ਆਵਾਂਗੇ ਔਰ ਇਹਨਾਂ ਦੇ ਨੰਗਾ ਕਰਾਂਗੇ ਇਹਨਾਂ ਨੂੰ ਸਾਰਿਆਂ ਨੂੰ ਅਸੀਂ।
ਜੀ, ਲੇਕਿਨ ਘੁੰਮਣ ਸਾਹਿਬ, ਮੁੱਖ ਮੁਕਾਬਲਾ ਕਿਸ ਦੇ ਨਾਲ ਦੇਖਦੇ ਹੋ? ਕਾਂਗਰਸ ਪਾਰਟੀ ਤੋਂ ਭਾਰਤ ਭੂਸ਼ਣ ਆਸ਼ੂ ਜੀ ਦੇ ਨਾਲ ਜਾਂ ਫਿਰ ਆਮ ਆਦਮੀ ਪਾਰਟੀ ਤੋਂ ਸੰਜੀਵ ਅਰੋੜਾ?
ਦੇਖੋ, ਗੱਲ ਏਦਾਂ ਹੈਗੀ ਹੈ ਜੀ, ਸ਼੍ਰੋਮਣੀ ਅਕਾਲੀ ਦਲ ਦਾ ਇਸ ਵਾਰ ਮੁਕਾਬਲਾ ਕਿਸੇ ਨਾਲ ਨਹੀਂ ਹੈਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇਸ ਵਾਰੀ ਬਹੁਤ ਪੋਜ਼ਿਟਿਵ ਚੱਲ ਰਹੀ ਹੈਗੀ ਹੈ, ਬਹੁਤ ਜ਼ਿਆਦਾ। ਔਰ ਜਿਹੜੇ ਆਪਣੇ ਕਰਨ ਨੂੰ ਫਿਰਦੇ ਆ, ਪਹਿਲੀ ਗੱਲ ਤਾਂ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਇਹ ਤਾਂ ਇੱਕ ਬੇਸਿਕਲੀ ਦਿੱਲੀ ਨੂੰ ਇਹਨਾਂ ਨੇ ਜਿਹੜੇ ਇਲੈਕਸ਼ਨ ਲੜ ਰਹੇ ਹੈਗੇ ਆ, ਇਹ ਤਾਂ ਲੜ ਰਿਹਾ ਤਾਂ ਕਿ ਦਿੱਲੀ ਵਾਲੇ ਇੱਥੇ ਆ ਕੇ ਰਾਜ ਕਰ ਸਕਣ, ਰੂਲ ਕਰ ਸਕਣ, ਔਰ ਦਿੱਲੀ ਵਾਲੇ ਬੰਦੇ ਲੈ ਕੇ ਇਹਨਾਂ ਦੀ ਸੋਚ ਇਹ ਹੈ।
ਜੀ
ਕਾਂਗਰਸ ਜਿਹੜੀ ਵਿਜ਼ਨ ਹੈਗਾ, ਅਸੀਂ ਆਲਰੇਡੀ ਦੇਖ ਚੁੱਕੇ ਹਾਂ, ਲੁਧਿਆਣਾ ਵੈਸਟ ਦੇ ਵਿੱਚ ਸਮਾਰਟ ਸਿਟੀ ਦੇ ਪ੍ਰੋਜੈਕਟ ਦੇ ਰੂਪ ਦੇ ਵਿੱਚ ਦੇਖ ਚੁੱਕੇ ਹੈਗੇ ਆ ਅਤੇ ਓਵਰਆਲ ਅਸੀਂ ਦੇਖ ਚੁੱਕੇ ਹਾਂ ਕਿ ਇਹਨਾਂ ਨੇ ਕੀ ਕਰਨਾ, ਕੀ ਨਹੀਂ ਕਰਨਾ ਹੈਗਾ। ਔਰ ਇਹਨਾਂ ਦਾ ਵਿਜ਼ਨ ਹੈ, ਸਰਕਾਰਾਂ ਰਹੀਆਂ ਹੈਗੀਆਂ ਨੇ, ਤੇ ਇਸ ਕਰਕੇ ਦੋਨੋਂ ਦੇ ਦੋਨੋਂ ਜਿਹੜੀਆਂ ਪਾਰਟੀਆਂ ਹੈਗੀਆਂ ਨੇ, ਇਹ ਕਿਤੇ ਵੀ ਸਾਡੇ ਕੰਟੈਸਟ ਨਹੀਂ ਹੈਗੀਆਂ। ਲੋਕਾਂ ਨੇ ਅਕਾਲੀ ਦਲ ਨੂੰ ਦੇਖਿਆ, ਸ਼੍ਰੋਮਣੀ ਅਕਾਲੀ ਦਲ ਸਰਕਾਰ ਵੇਲੇ ਦੇਖਿਆ ਕਿ ਇੱਕ ਵਿਜ਼ਨ ਵਾਲੀ ਸਰਕਾਰ ਸੀਗੀ, ਜਿੰਨੀ ਡਿਵੈਲਪਮੈਂਟ, ਇਨਫਰਾਸਟ੍ਰਕਚਰ ਡਿਵੈਲਪਮੈਂਟ ਹੈਗੀ ਹੈ, ਲਾਅ ਐਂਡ ਆਰਡਰ ਸੀਗਾ, ਔਰ ਇਸ ਤੋਂ ਇਲਾਵਾ ਜਿਹੜੇ ਇੰਡਸਟਰੀਅਲ ਪਾਲਿਸੀਜ਼ ਹੈਗੇ, ਇਕਨੋਮੀ ਹੈਗੀ ਆ, ਉਹਨੂੰ ਬੂਸਟਰ ਸੀਗਾ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਚ ਆਇਆ।
ਜੀ
ਇਹਨਾਂ ਦੋਨੋਂ ਸਰਕਾਰਾਂ ਦੇ ਵਿੱਚ ਜਿੱਥੇ ਗੁੰਡਾ ਰਾਜ ਔਰ ਜਿੱਥੇ ਜਿਹੜਾ ਆਪਣਾ what you call it is mafia ਰਾਜ ਜਿਹੜਾ ਹੈਗਾ ਵਾ, ਉਹ ਇਹ ਸਰਕਾਰ 'ਚ ਪੈਦਾ ਹੋ ਚੁੱਕਾ ਵਾ ਔਰ ਇੰਨਾ ਜ਼ਿਆਦਾ ਕਰ ਚੁੱਕਿਆ ਕਿ ਲੋਕਾਂ ਨੂੰ ਰੈਂਸਮ ਕਾਲਸ ਆਉਂਦੀਆਂ ਹੈਗੀਆਂ ਨੇ, ਲਾਅ ਐਂਡ ਆਰਡਰ ਐਡਾ ਬੁਰਾ ਹਾਲ ਹੋ ਚੁੱਕਾ ਵਾ ਤੇ ਲੋਕੀ ਹੁਣ ਬਹੁਤ ਦੁਖੀ ਆ ਚੁੱਕੇ ਇਹਨਾਂ ਤੋਂ। ਤੇ ਇਸ ਕਰਕੇ ਮੈਨੂੰ ਲੱਗਦਾ ਨਹੀਂ ਹੈਗਾ ਕਿ ਇਹਨਾਂ ਦੇ ਵਿੱਚੋਂ ਕੋਈ ਮੁਕਾਬਲੇ 'ਚ ਹੈਗਾ ਵਾ। ਰਾਦਰ ਇਸ ਵਾਰੀ ਰੱਬ ਨੇ ਮਿਹਰ ਰੱਖੀ ਔਰ ਈਸ਼ਵਰ ਨੇ ਕਿਰਪਾ ਕੀਤੀ ਤਾਂ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈਗੀ ਹੈ, ਇਹ ਬਹੁਤ ਅੱਛੇ ਢੰਗ ਨਾਲ ਜਿੱਤੂਗੀ ਇਹ ਇਲੈਕਸ਼ਨ ਲੁਧਿਆਣਾ ਪੱਛਮੀ ਦੀ।
ਜੀ ਜੀ, ਕਿਉਂਕਿ ਹੁਣ ਕੰਪੇਨਿੰਗ ਵੀ ਸਰ ਸ਼ੁਰੂ ਹੋ ਜਾਏਗੀ, ਤਰੀਕ ਦਾ ਐਲਾਨ ਹੋ ਚੁੱਕਿਆ ਹੈ, ਤਾਂ ਅਜਿਹੇ 'ਚ ਪਹਿਲਾ ਸਵਾਲ ਕਿ ਸਾਰੇ ਵਾਕਈ ਤੁਹਾਡੇ ਦਾਅਵੇ ਮੁਤਾਬਕ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਨੂੰ ਇਕੱਠੇ ਨਜ਼ਰ ਆਣਗੇ ਤੁਹਾਡੀ ਕੰਪੇਨਿੰਗ 'ਚ? ਔਰ ਦੂਸਰਾ, ਕੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਹੋਏ ਕੀਤੇ ਕੰਮਾਂ ਨੂੰ ਲੈ ਕੇ ਜਾਓਗੇ ਲੋਕਾਂ ਦੇ ਵਿੱਚ, ਜਾਂ ਫਿਰ ਰੂਲਿੰਗ ਪਾਰਟੀ ਦੇ 3 ਸਾਲ ਦੇ ਕੀਤੇ ਕੰਮ ਜਾਂ ਜੋ ਰਹਿ ਗਏ ਨੇ, ਔਰ ਹੁਣ ਜੋ ਨਸ਼ੇ ਦੇ ਖਿਲਾਫ ਕੰਮ ਹੋ ਰਿਹਾ ਹੈ, ਜੋ ਨਸ਼ਾ ਪੰਜਾਬ ਦੇ ਵਿੱਚ ਵੱਡਾ ਮੁੱਦਾ ਹੈ, ਉਸ ਨੂੰ ਲੈ ਕੇ?
ਦੇਖੋ, ਗੱਲ ਏਦਾਂ ਹੈ ਕਿ ਗੱਲ ਅਸੀਂ ਸਭ ਤੋਂ ਪਹਿਲਾਂ ਤਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਜਿਹੜੇ ਹੈਗੇ ਕੰਮ ਕੀਤੇ ਹੋਏ ਕੰਮ ਜਿਹੜੇ ਹੈਗੇ ਆ, ਅਸੀਂ ਉਹਨਾਂ ਨੂੰ ਉਹਦੇ ਵਿੱਚ ਲੈ ਕੇ ਲੋਕਾਂ ਨੂੰ ਜਾਵਾਂਗੇ। ਫਿਰ ਜਿਹੜਾ ਆਪਣਾ ਆਪਣਾ ਵਿਜ਼ਨ ਹੈਗਾ, ਜਿਹੜਾ ਪੋਜ਼ਿਟਿਵ ਵਿਜ਼ਨ ਹੈਗਾ ਵਾ, ਜਿਹਦੇ ਵਿੱਚ ਕਿ ਜਿਹੜੇ ਸਰਕਾਰ ਦੇ ਆਪਣੇ ਜਿਹੜੇ ਲੈ ਕੇ ਚੱਲਾਂਗੇ, ਤਾਂ ਜੋ ਅਸੀਂ ਦੱਸ ਸਕੀਏ ਕਿ ਇਹ ਜਿਹੜੇ ਕੰਮ ਕਰ ਰਹੇ ਹੈਗੇ ਆ ਔਰ ਜਿਹੜੇ ਕੰਮ ਕਰਾਂਗੇ ਉਹਨਾਂ ਵਾਸਤੇ ਉਹ ਨਾਲ ਲੈ ਕੇ ਚੱਲਾਂਗੇ, ਤਾਂ ਕਿ ਉਹਦੇ ਵਿੱਚ ਪੋਜ਼ਿਟਿਵਿਟੀ ਵੀ ਆਊਗੀ ਔਰ ਨਾਲ ਦੀ ਨਾਲ ਜਿਹੜੇ ਹੈਗੇ ਆ ਲੋਕਾਂ ਦਾ ਨਾਮ ਵੀ ਆਊਗਾ ਔਰ ਨਾਲ ਲੋਕਾਂ ਨੂੰ ਇਹ ਪਤਾ ਲੱਗੂਗਾ ਕਿ ਜਿਹੜੀਆਂ ਪਾਲਿਸੀ ਜਿਹੜੇ ਯੂਜ਼ ਕਰ ਰਹੇ ਹੈਗੇ ਨੇ ਆਪਣੇ ਸਰਕਾਰ ਜਿਹੜੀ ਕਰ ਰਹੀ ਹੈ, ਪਾਲਿਸੀ ਬਣਾਈਆਂ ਹੋਈਆਂ ਨੇ, ਗਲਤ ਪਾਲਿਸੀ, ਗਲਤ ਨੀਤੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਐਕਸਪੋਜ਼ ਵੀ ਕਰ ਰਹੇ।
ਜੀ ਜੀ, ਠੀਕ ਹੈ ਘੁੰਮਣ ਸਾਹਿਬ, ਸ਼ੁਕਰੀਆ ਤੁਹਾਡਾ ਬਹੁਤ ਬਹੁਤ। ਤਾਂ ਸ਼੍ਰੋਮਣੀ ਅਕਾਲੀ ਦਲ ਤੋਂ ਇੱਕ ਕੈਂਡੀਡੇਟ ਪਰਉਪਕਾਰ ਸਿੰਘ ਘੁੰਮਣ ਸਾਨੂੰ ਫੋਨ ਲਾਈਨ ਤੇ ਜੁੜੇ ਸੀ ਔਰ ਪੂਜਾ ਮੇਰੇ ਸਹਿਯੋਗੀ ਵੀ ਸਾਡੇ ਨਾਲ ਲਾਈਵ ਬਣੇ ਹੋਏ ਨੇ। ਪੂਜਾ, ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਤੁਸੀਂ ਵੀ ਸੁਣਿਆ ਹੋਵੇਗਾ, ਬੜੇ ਕੌਨਫੀਡੈਂਟ ਜਾਪ ਰਹੇ ਨੇ। ਰਿਵਾਈਵਲ ਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਲੜ ਰਿਹਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਆਪਾਂ ਬੀਜੇਪੀ ਦੀ ਗੱਲ ਕਰ ਰਹੇ ਸੀ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦਾ ਹੁਣ ਥੋੜਾ ਅਸੀਂ ਦੇਖ ਲੈਂਦੇ ਹਾਂ ਕਿ ਸਿਆਸੀ ਗਣਿਤ ਕੀ ਆਖਦਾ ਹੈ, ਕਿ ਵਾਕਈ ਜੋ ਉਮੀਦ ਲਗਾ ਕੇ ਬੈਠਾ ਹੈ ਸ਼੍ਰੋਮਣੀ ਅਕਾਲੀ ਦਲ ਕੀ ਵਾਪਸੀ ਹੋਏਗੀ, ਇੱਕ ਇੱਕ ਕਰਕੇ ਜਿਵੇਂ ਕਹਿੰਦੇ ਨੇ ਘੜਾ ਭਰਦਾ ਹੈ ਇੱਕ ਇੱਕ ਬੂੰਦ ਦੇ ਨਾਲ, ਤਾਂ ਕੀ ਇਹ ਜੋ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਇੱਥੇ ਲੋਕਾਂ ਦਾ ਦੁਬਾਰਾ ਤੋਂ ਉਹ ਵਿਸ਼ਵਾਸ ਜਿੱਤ ਪਾਏਗੀ ਸ਼੍ਰੋਮਣੀ ਅਕਾਲੀ ਦਲ?
ਦੇਖੋ ਦੀਪਤੀ, ਬਿਲਕੁਲ ਠੀਕ ਕਿਹਾ ਕਿ ਰਿਵਾਈਵਲ ਦੀ ਲੜਾਈ ਹੈ। ਰਿਵਾਈਵਲ ਦੀ ਲੜਾਈ ਦੇ ਵਿੱਚ ਜਿਹੜਾ ਅਕਾਲੀ ਦਲ ਵੱਲੋਂ ਐਕਸਪੈਰੀਮੈਂਟ ਵੀ ਕੀਤਾ ਗਿਆ, ਕਿਉਂਕਿ ਪਰਉਪਕਾਰ ਸਿੰਘ ਘੁੰਮਣ, ਜਿਨ੍ਹਾਂ ਨੂੰ ਕੈਂਡੀਡੇਟ ਚੁਣਿਆ ਗਿਆ ਸੀ, ਕਹਿ ਸਕਦੇ ਹਾਂ ਕਿ ਪੁਰਾਣੇ ਜਿਹੜੇ ਦਿੱਗਜ ਚਿਹਰੇ ਸੀਗੇ ਉਹਨਾਂ ਨੂੰ ਦਰਕਿਨਾਰ ਕਰਕੇ ਜਿਹੜਾ ਹੈ ਘੁੰਮਣ ਸਾਹਿਬ ਦਾ ਨਾਮ ਅੱਗੇ ਲੈ ਕੇ ਆਏ ਨੇ। ਲੁਧਿਆਣਾ ਦੇ ਨੇ, ਬੜੇ ਫੇਮਸ ਵਕੀਲ ਨੇ, ਪੰਜਾਬ ਹਰਿਆਣਾ ਬਾਰ ਕਾਉਂਸਲ ਦੇ ਜਿਹੜੇ ਹੈ ਉਹ ਮੈਂਬਰ ਵੀ ਰਹਿ ਚੁੱਕੇ ਨੇ ਅਤੇ ਲੁਧਿਆਣਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ। ਇਸ ਕਰਕੇ ਬੜਾ ਕਹੀਏ ਕਿ ਅਜਿਹਾ ਨਾਮ ਉਹਨਾਂ ਨੇ ਲਿੱਤਾ ਹੈ ਜਿਹੜਾ ਕਿ ਲੁਧਿਆਣਾ ਦੇ ਲੋਕਾਂ ਦੇ ਵਿੱਚ ਵਿਚਰਨੇ ਵਾਲਾ ਨਾਂ ਹੈ, ਲੋਕ ਉਹਨਾਂ ਨੂੰ ਜਾਣਦੇ ਨੇ, ਕਿਉਂਕਿ ਲੁਧਿਆਣਾ ਵੈਸਟ ਤੇ ਕਿਉਂਕਿ ਚੋਣਾਂ ਹੋਣ ਵਾਲੀਆਂ ਨੇ। ਤੇ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਅਕਾਲੀ ਦਲ ਦੇ ਰਿਵਾਈਵਲ ਦੀ ਲੜਾਈ ਜ਼ਰੂਰ ਹੈ ਤੇ ਇਸ ਵਿੱਚ ਹੁਣ ਬਦਲਾਵ ਕਰਨੇ ਵੀ ਸ਼ੁਰੂ ਕਰ ਦਿੱਤੇ ਹੈ। ਉਹੀ ਨਹੀਂ ਕਿ ਪੁਰਾਣਾ ਪੈਟਰਨ ਚੱਲਦਾ ਆ ਰਿਹਾ, ਇਸ ਪੈਟਰਨ ਨੂੰ ਬਦਲਾਵ ਦੇ ਤਹਿਤ ਵੀ ਦੇਖਿਆ ਜਾ ਰਿਹਾ, ਕਿਉਂਕਿ ਬਹੁਤ ਸਾਰੇ ਵਰਕਰਸ ਦੀ ਡਿਮਾਂਡ ਵੀ ਸੀਗੀ। ਜਿੰਨੀ ਵੀ ਮੀਟਿੰਗਾਂ ਹੁੰਦੀਆਂ ਸੀਗੀਆਂ ਅਕਾਲੀ ਦਲ ਦੇ ਵਿੱਚ, ਉਹਦੇ ਵਿੱਚ ਇਹ ਜ਼ਰੂਰ ਕਿਹਾ ਗਿਆ ਕਿ ਜਦੋਂ ਕੋਈ ਵੀ ਨਵੀਂ ਪਾਰਟੀ, ਕੋਈ ਵੀ ਪਾਰਟੀ ਦੇ ਵਿੱਚ ਕੋਈ ਮੈਂਬਰ ਆਂਦਾ ਹੈ, ਪੁਰਾਣੇ ਮੈਂਬਰਸ ਨੂੰ ਜਿਹੜਾ ਹੈ ਲੋਕ ਦੇਖ ਚੁੱਕੇ ਨੇ, ਪੁਰਾਣੇ ਆਗੂਆਂ ਨੂੰ ਲੋਕ ਦੇਖ ਚੁੱਕੇ ਨੇ। ਹੁਣ ਲੋਕ ਵੀ ਚਾਹੁੰਦੇ ਕਿ ਕੋਈ ਨਵਾਂ ਆਵੇ, ਕੋਈ ਨਵੀਂ ਜਨਰੇਸ਼ਨ ਦਾ ਕੋਈ ਸ਼ਖਸ ਆਵੇ ਜਿਸ ਤੇ ਵਿਸ਼ਵਾਸ ਜਤਾਇਆ ਜਾ ਸਕੇ। ਇਹੀ ਕਾਰਨ ਹੈ ਕਿ ਘੁੰਮਣ ਸਾਹਿਬ ਨੂੰ ਉਮੀਦਵਾਰ ਜਿਹੜਾ ਹੈ ਉਹ ਅਕਾਲੀ ਦਲ ਨੇ ਬਣਾਇਆ। ਦੂਜੇ ਪਾਸੇ ਕਾਂਗਰਸ ਦੀ ਗੱਲ ਕਰ ਲੈਂਦੇ ਆ, ਭਰਤ ਭੂਸ਼ਣ ਆਸ਼ੂ ਮੰਤਰੀ ਰਹਿ ਚੁੱਕੇ ਨੇ ਪਿਛਲੀ ਕਾਂਗਰਸ ਦੀ ਸਰਕਾਰ ਦੇ ਵਿੱਚ, ਦੋ ਵਾਰ ਆਲਰੇਡੀ ਜਿਹੜੇ ਆ ਵਿਧਾਇਕ ਰਹਿ ਚੁੱਕੇ ਨੇ ਅਤੇ ਵਿਜੀਲੈਂਸ ਈਡੀ ਦੀ ਕਾਰਵਾਈ ਹੋਈ, ਜੇਲ੍ਹ ਦੇ ਵਿੱਚ ਰਹੇ, ਹਾਈ ਕੋਰਟ ਨੇ ਜ਼ਮਾਨਤ ਦਿੱਤੀ ਅਤੇ ਹੁਣ ਇੱਕ ਵਾਰ ਦੁਬਾਰਾ ਤੋਂ ਕਾਂਗਰਸ ਨੇ ਉਹਨਾਂ ਉੱਤੇ ਵਿਸ਼ਵਾਸ ਜਤਾਇਆ ਹੈ, ਕਿਉਂਕਿ ਭਰਤ ਭੂਸ਼ਣ ਆਸ਼ੂ ਬੜੇ ਸੀਨੀਅਰ ਲੀਡਰ ਨੇ ਕਾਂਗਰਸ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਕਰੀਬੀ ਵੀ ਦੱਸੇ ਜਾਂਦੇ ਨੇ ਤੇ ਉਹਨਾਂ ਤੇ ਵੀ ਵਿਸ਼ਵਾਸ ਜਤਾਇਆ।
ਜੀ,
ਦੂਜੇ ਪਾਸੇ ਗੱਲ ਕੀਤੀ ਜਾਵੇ ਸੰਜੀਵ ਅਰੋੜਾ ਦੀ, ਤਿੰਨੋਂ ਹੀ ਜਿਹੜੇ ਕੈਂਡੀਡੇਟ ਹੈ, ਵੈਸੇ ਤਾਂ ਮੈਂ ਦੱਸਦਾ ਲੋਕਲ ਹੀ ਨੇ, ਕਿਉਂਕਿ ਸੰਜੀਵ ਅਰੋੜਾ ਵੀ ਲੁਧਿਆਣਾ ਦੇ ਇੰਡਸਟਰੀਲਿਸਟ ਨੇ, ਬੜੇ ਫੇਮਸ ਇੰਡਸਟਰੀਲਿਸਟ ਨੇ, ਐਮਪੀ ਵੀ ਆਮ ਆਦਮੀ ਪਾਰਟੀ ਤੋਂ ਨੇ, 2022 ਦੇ ਵਿੱਚ ਚੁਣੇ ਗਏ ਸੀ ਅਨਪੋਜ਼ਡ ਰਾਜ ਸਭਾ ਦੇ ਐਮਪੀ, ਤੇ ਉਹਨਾਂ ਉੱਤੇ ਜਿਹੜਾ ਵਿਸ਼ਵਾਸ ਜਤਾਇਆ ਗਿਆ ਹੈ। ਤੇ ਕਾਰਗੁਜ਼ਾਰੀ ਜਿਹੜੀ ਹੈ ਉਹ ਲੋਕਾਂ ਨੇ ਦੇਖਣੀ ਹੈ ਕਿ ਆਖਿਰ ਜਿਹੜੇ ਉਹਨਾਂ ਦੇ ਵਿਧਾਇਕ ਰਹੇ ਨੇ, ਜਿਨ੍ਹਾਂ ਦਾ 10 ਜਨਵਰੀ 2025 ਨੂੰ ਜਿਹੜਾ ਹੈ ਉਹ ਦੇਹਾਂਤ ਹੋਇਆ ਸੀਗਾ ਗੁਰਪ੍ਰੀਤ ਗੋਗੀ ਦਾ, ਕਿ ਉਹਨਾਂ ਦੇ ਜਿਹੜੇ ਕੰਮ ਸੀਗੇ ਉਹ ਉਹਨਾਂ ਤੇ ਉੱਤੇ ਲੋਕਾਂ ਨੇ ਵੋਟ ਕਰਨੀ ਹੈ ਜਾਂ ਫਿਰ ਓਵਰਆਲ ਪਰਫਾਰਮੈਂਸ ਆਮ ਆਦਮੀ ਪਾਰਟੀ ਦੀ ਦੇਖੀ ਜਾਏਗੀ, ਸਰਕਾਰ ਦੀ ਦੇਖੀ ਜਾਏਗੀ ਕਿ ਪਿਛਲੇ ਇੰਨੇ ਸਾਲਾਂ ਤੋਂ 2022 ਤੋਂ ਬਾਅਦ 2027 ਤੱਕ, ਕਿਉਂਕਿ ਇਲੈਕਸ਼ਨ 2027 ਦੇ ਵਿੱਚ ਹੈ, ਲੇਕਿਨ 25 ਅਸੀਂ ਕਹਿ ਸਕਦੇ ਹਾਂ 3 ਸਾਲਾਂ ਦੇ ਵਿੱਚ ਕਿਸ ਤਰੀਕੇ ਦੀ ਪਰਫਾਰਮੈਂਸ ਰਹੀ ਹੈ, ਜਿਹਦੇ ਵਿੱਚ ਉਹਨਾਂ ਦੀ ਪਾਲਿਸੀਜ਼।
ਔਰ ਇੱਕ ਫਰਕ ਪੂਜਾ ਜੋ ਮੈਂ ਨੋਟ ਕਰ ਪਾ ਰਹੀ ਹਾਂ, ਇੱਕ ਫਰਕ ਇਹ ਵੀ ਹੈ ਕਿ ਆਮ ਆਦਮੀ ਪਾਰਟੀ ਉਸ ਦੇ ਅੰਦਰ ਉਤਸ਼ਾਹ ਨਜ਼ਰ ਆ ਰਿਹਾ ਹੈ, ਇੱਕ ਜੁੜਤਾ ਹੈ, ਕਿਉਂਕਿ ਇਸ ਪਾਰਟੀ ਦੇ ਅੰਦਰ ਅਗਰ ਮੈਂ ਬੀਜੇਪੀ ਔਰ ਕਾਂਗਰਸ ਦਾ ਪੂਜਾ ਜ਼ਿਕਰ ਕਰਾਂ ਤਾਂ ਅੰਦਰੂਨੀ ਤਣਾਅ ਇਹਨਾਂ ਪਾਰਟੀਆਂ ਦੇ ਅੰਦਰ ਚੱਲ ਰਿਹਾ ਹੈ। ਤੁਸੀਂ ਦੇਖੋ ਨਾ, ਪੋਸਟਰ ਭਾਰਤ ਭੂਸ਼ਣ ਆਸ਼ੂ ਦੀ ਤਰਫੋਂ ਜਦੋਂ ਜਾਰੀ ਕੀਤਾ ਗਿਆ, ਜਦੋਂ ਗਤੀਵਿਧੀ ਵਧਾ ਰਹੇ ਸੀ ਉਹ ਆਪਣੇ ਹਲਕੇ ਦੇ ਅੰਦਰ, ਤਾਂ ਉਸ ਸਮੇਂ ਰਾਜਾ ਵੜਿੰਗ ਉਹਨਾਂ ਦਾ ਪੋਸਟਰ ਦੇ ਵਿੱਚ ਚਿਹਰਾ ਗਾਇਬ ਸੀ। ਮੁਲਾਕਾਤ ਦੇ ਲਈ ਵੀ ਗਏ, ਉਸ ਸਮੇਂ ਵੀ ਮੁਲਾਕਾਤ ਨਹੀਂ ਹੋਈ। ਇਹ ਚੀਜ਼ਾਂ ਵੀ ਜਿਹੜੀਆਂ ਨੇ ਉਹ ਪਬਲਿਕ ਡੋਮੇਨ ਦੇ ਵਿੱਚ ਨੇ। ਠੀਕ ਇਸੇ ਤਰੀਕੇ ਬੀਜੇਪੀ ਦੇ ਵਿੱਚ ਜਦੋਂ ਅਸੀਂ ਪ੍ਰਧਾਨ ਦਾ ਗੱਲ ਕਰਦੇ ਹਾਂ ਸੁਨੀਲ ਜਾਖੜ ਦੀ, ਤਾਂ ਉਹ ਵੀ ਉਸ ਹਿਸਾਬ ਦੇ ਨਾਲ ਐਕਟਿਵ ਸਾਨੂੰ ਪਿਛਲੇ ਦਿਨਾਂ ਦੇ ਵਿੱਚ ਪੂਜਾ ਨਜ਼ਰ ਨਹੀਂ ਆਏ। ਕੀ ਇਹ ਚੀਜ਼ ਨੁਕਸਾਨ ਕਰ ਸਕਦੀ ਹੈ ਦੋਨਾਂ ਪਾਰਟੀਆਂ ਦੀ? ਠੀਕ ਹੈ ਪੂਜਾ, ਮੈਂ ਦੁਬਾਰਾ ਰੁਖ ਕਰਦੀ ਹਾਂ, ਲੇਕਿਨ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਜੋ ਲੁਧਿਆਣਾ ਪੱਛਮੀ ਤੋਂ ਜੁੜੇ ਹੋਏ ਨੇ ਸੰਜੀਵ ਅਰੋੜਾ ਸਾਡੇ ਨਾਲ ਫੋਨ ਲਾਈਨ ਤੇ।
ਦੇਖੋ,
ਸਰ, ਸਵਾਗਤ ਹੈ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਦੇ ਉੱਤੇ ਤੁਹਾਡਾ।
ਸਾਰੇ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ ਤੇ ਤੁਹਾਨੂੰ ਵੀ। ਹਾਂਜੀ,
ਜੀ ਅਰੋੜਾ ਸਾਹਿਬ, 19 ਜੂਨ ਡੇਟ ਸ਼ੀਟ ਆ ਗਈ ਹੈ ਸਰ, ਇਮਤਿਹਾਨ ਦੀ ਤਰੀਕ 19 ਜੂਨ, ਤਿਆਰ ਹੋ?
ਤਿਆਰ ਆ ਜੀ, 100% ਤਿਆਰ।
ਜੀ ਜੀ, ਔਰ ਮੁੱਖ ਮੁਕਾਬਲੇ 'ਚ ਕਿਸ ਨੂੰ ਮੰਨਦੇ ਹੋ ਸਰ? ਕਿਉਂਕਿ ਭਾਰਤ ਭੂਸ਼ਣ ਆਸ਼ੂ ਉਹ ਵੀ ਲੋਕਲੀ ਲੀਡਰ ਨੇ ਔਰ ਪਰਉਪਕਾਰ ਸਿੰਘ ਘੁੰਮਣ ਜੋ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਮਿਰਚ ਨਿਤਾਰੇ ਨੇ, ਉਹ ਵੀ ਲੋਕਲੀ ਨੇ। ਮੁੱਖ ਮੁਕਾਬਲਾ ਤੁਸੀਂ ਕਿਹਨਾਂ ਦੇ ਨਾਲ ਮੰਨਦੇ ਹੋ ਸਰ?
ਮੈਂ ਕਿਸੇ ਵੀ ਆਪਣੇ ਓਪੋਨੈਂਟ ਨੂੰ ਕਮਜ਼ੋਰ ਨਹੀਂ ਸਮਝਦਾ, ਸਾਰੇ ਮੇਰੇ ਲਈ ਬਰਾਬਰ ਹੈ ਔਰ ਮੈਂ ਸਾਰਿਆਂ ਨੂੰ ਬੈਸਟ ਆਫ ਲੱਕ ਕਹਿੰਦਾ।
ਜੀ, ਔਰ ਹੁਣ ਕਿਉਂਕਿ ਕੰਪੇਨਿੰਗ ਸਰ ਤੇਜ਼ ਹੋਏਗੀ, ਕਿਉਂਕਿ ਤਰੀਕ ਦਾ ਐਲਾਨ ਹੋ ਗਿਆ ਹੈ, ਤਾਂ 3 ਸਾਲ ਦੇ ਕੀਤੇ ਕੰਮਾਂ ਨੂੰ ਲੈ ਕੇ ਜਿਹੜਾ ਲੋਕਾਂ ਦੇ ਵਿੱਚ ਵਿਚਰੋਗੇ ਸਰ, ਮੁੱਖ ਮੁੱਦਾ ਤੁਹਾਡਾ ਕੀ ਰਹੇਗਾ ਜਾਂ ਆਉਣ ਵਾਲੇ ਸਮੇਂ 'ਚ ਹੋਰ ਵਿਕਾਸ ਕਿਵੇਂ ਕੀਤੇ ਜਾਣਗੇ?
ਮੇਰਾ ਸਿਰਫ ਇਹੀ ਹੈ ਜੀ, ਜਿਹੜੇ ਕੰਮ ਕੀਤੇ ਆ ਔਰ ਜਿਹੜੇ ਕਰਾਂਗੇ।
ਜੀ, ਔਰ ਕੰਪੇਨਿੰਗ ਦੇ ਦੌਰਾਨ ਸਰ, ਕਿਉਂਕਿ ਅਸੀਂ ਪਹਿਲਾਂ ਵੀ ਦੇਖਦੇ ਰਹੇ ਹਾਂ ਕਿ ਅਰਵਿੰਦ ਕੇਜਰੀਵਾਲ ਔਰ ਦਿੱਲੀ ਦੀ ਲੀਡਰਸ਼ਿਪ, ਹੋਰ ਵੀ ਵੱਡੇ ਚਿਹਰੇ ਜਿਹੜੇ ਨੇ ਉਹ ਪੰਜਾਬ ਦਾ ਰੁਖ ਕਰਦੇ ਨੇ, ਤਾਂ ਹੁਣ ਸਾਨੂੰ ਆਉਣ ਵਾਲੇ ਸਮੇਂ 'ਚ, ਆਉਣ ਵਾਲੇ ਦਿਨਾਂ 'ਚ ਨਜ਼ਰ ਆਉਣਗੇ ਸਾਰੇ?
ਸਾਰੇ ਨਜ਼ਰ ਆਉਣਗੇ ਜੀ। ਸਾਡੀ ਪਾਰਟੀ ਫੈਮਿਲੀ ਵਰਗੀ ਹੈ, ਇੱਕ ਇੱਕ ਮੰਤਰੀ, MLA, ਸਾਰੇ ਜਿਹੜੇ ਜਿਹੜੇ ਜਿਹਦੀ ਜਿਹਦੀ ਡਿਊਟੀ ਪਾਰਟੀ ਤੋਂ ਲੱਗੇਗੀ ਉਹ ਆਉਣਗੇ। ਹਾਂਜੀ,
ਜੀ, ਇੱਕ ਲਾਸਟ ਸਵਾਲ ਸਰ, ਗੁਰਪ੍ਰੀਤ ਗੋਗੀ ਉਹਨਾਂ ਦੇ ਨਾਲ ਜੋ ਦੁਖਾਂਤ ਵਾਪਰਿਆ ਉਹਨਾਂ ਦੇ ਜਾਣ ਤੋਂ ਬਾਅਦ, ਕਿਉਂਕਿ ਉਸ ਸਮੇਂ ਲੋਕਾਂ ਨੇ ਉਹਨਾਂ ਨੂੰ ਵੀ ਬਹੁਤ ਵੱਡਾ ਮੈਂਡੇਟ ਦਿੱਤਾ ਸੀ ਔਰ ਉਹਨਾਂ ਦੇ ਕੰਮ ਜੋ ਰਹਿ ਗਏ ਅਧੂਰੇ, ਉਹਨਾਂ ਨੂੰ ਵੀ ਮੁਕੰਮਲ ਕਰਨ ਦਾ ਸਰ ਜ਼ਿੰਮਾ ਹੋਏਗਾ ਤੁਹਾਡੇ ਹਿੱਸੇ, ਅਗਰ ਲੋਕ ਵਾਕਈ ਤੁਹਾਨੂੰ ਜਿਤਾਉਂਦੇ ਨੇ?
ਬਿਲਕੁਲ ਬਿਲਕੁਲ, ਉਹ ਵੀ ਕਰਾਂਗੇ ਤੇ ਹੋਰ ਜਿੰਨੇ ਵੀ ਕੰਮ ਸਾਡੇ ਲੋਕ ਕਹਿਣਗੇ, ਭਰਾ ਭੈਣ ਜਿਹੜੇ ਸਾਡੇ ਲੁਧਿਆਣੇ ਦੇ ਹੈਗੇ, ਉਹ ਵੀ ਕਰਾਂਗੇ। ਹਾਂਜੀ।
ਜੀ, ਠੀਕ ਹੈ, ਠੀਕ ਹੈ ਅਰੋੜਾ ਸਾਹਿਬ, ਸ਼ੁਕਰੀਆ ਤੁਹਾਡਾ ਬਹੁਤ ਬਹੁਤ। ਤਾਂ ਇਹ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ ਔਰ ਇਸ ਵੇਲੇ 94 ਵਿਧਾਇਕਾਂ ਦੇ ਨਾਲ ਸੱਤਾ ਦੇ ਉੱਤੇ ਕਾਬਜ਼ ਹੈ ਆਮ ਆਦਮੀ ਪਾਰਟੀ ਔਰ ਦੂਸਰੇ ਪਾਸੇ ਕਾਂਗਰਸ ਪਾਰਟੀ ਵਿਰੋਧੀ ਧਿਰ ਦੀ ਭੂਮਿਕਾ ਦੇ ਵਿੱਚ ਹੈ। ਸ਼੍ਰੋਮਣੀ ਅਕਾਲੀ ਦਲ, ਇਹ ਵੱਡੀਆਂ ਪਾਰਟੀਆਂ ਦਾ ਮੈਂ ਜ਼ਿਕਰ ਕਰ ਰਹੀ ਹਾਂ, ਸ਼੍ਰੋਮਣੀ ਅਕਾਲੀ ਦਲ ਜੋ ਕਿ ਰਿਵਾਈਵਲ ਦੀ ਲੜਾਈ ਇਸ ਵੇਲੇ ਲੜ ਰਿਹਾ, ਉਹਨਾਂ ਦੇ ਲਈ ਵੀ ਇਹ ਸੀਟ ਜਿੱਤਣੀ, ਇਹ ਇਲੈਕਸ਼ਨ ਬਹੁਤ ਮਾਇਨੇ ਰੱਖਦੇ ਨੇ, ਕਿਉਂਕਿ ਬਹੁਤ ਸਾਰੀਆਂ ਤਬਦੀਲੀਆਂ ਲੰਘੇ ਦਿਨਾਂ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਹੁੰਦੀਆਂ ਹੋਈਆਂ ਦੇਖੀਆਂ ਨੇ ਪੰਜਾਬ ਦੇ ਲੋਕਾਂ ਨੇ ਔਰ ਇੱਕ ਨਵੀਂ ਸ਼੍ਰੋਮਣੀ ਅਕਾਲੀ ਦਲ ਤਿਆਰ ਹੋਈ ਹੈ। ਔਰ ਅਗਰ ਬੀਜੇਪੀ ਦੀ ਗੱਲ ਕਰੀਏ, ਲੋਕ ਸਭਾ ਇਲੈਕਸ਼ਨ, ਜ਼ਿਮਨੀ ਚੋਣਾਂ ਹੋਣ, ਵਿਧਾਨ ਸਭਾ ਦੇ ਇਲੈਕਸ਼ਨ, ਪਿਛਲੇ ਸਾਲਾਂ ਦੇ ਨਾਲੋਂ ਵੋਟ ਫੀਸਦ, ਮਾਰਕੀਟ ਸ਼ੇਅਰ ਜਿਹੜਾ ਹੈ ਉਹ ਬੀਜੇਪੀ ਦਾ ਵਾਧਾ ਹੋਇਆ, ਲੇਕਿਨ ਸੀਟ ਜਿੱਤਣ 'ਚ ਬੀਜੇਪੀ ਹਮੇਸ਼ਾ ਖੁੱਸ ਜਾਂਦੀ ਹੈ। ਤਾਂ ਅਜਿਹੇ 'ਚ ਪੰਜਾਬ ਦੀਆਂ ਵੱਡੀਆਂ ਪਾਰਟੀਆਂ ਨੇ ਬੀਜੇਪੀ ਨੂੰ ਛੱਡ ਕੇ ਬਾਕੀ ਸਾਰੀਆਂ ਪਾਰਟੀਆਂ ਦੀ ਤਰਫੋਂ ਆਪਣੇ ਕੈਂਡੀਡੇਟ ਉਹਨਾਂ ਦੇ ਨਾਮ ਦਾ ਐਲਾਨ ਕਰ ਦਿੱਤਾ ਗਿਆ ਹੈ ਔਰ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਆਮ ਆਦਮੀ ਪਾਰਟੀ ਤੋਂ ਸੰਜੀਵ ਅਰੋੜਾ, ਜੋ ਕਿ ਰਾਜ ਸਭਾ ਮੈਂਬਰ ਸੀ, ਉਹਨਾਂ ਦੇ ਨਾਮ ਦਾ ਐਲਾਨ ਕੀਤਾ ਗਿਆ ਹੈ ਲੁਧਿਆਣਾ ਵੈਸਟ ਦੀ ਚੋਣ ਦੇ ਲਈ, ਲੁਧਿਆਣਾ ਪੱਛਮੀ ਦੀ ਚੋਣ ਦੇ ਲਈ। ਕਾਂਗਰਸ ਪਾਰਟੀ ਨੇ ਭਾਰਤ ਭੂਸ਼ਣ ਆਸ਼ੂ, ਉਹਨਾਂ ਨੂੰ ਚੋਣ ਪਿੜ ਦੇ ਵਿੱਚ ਨਿਤਾਰਿਆ। ਹੁਣ ਇਹ ਕਿੰਨੀ ਸਖਤ ਮੁਕਾਬਲਾ ਸੰਜੀਵ ਅਰੋੜਾ ਨੂੰ ਦੇਣਗੇ, ਇਹ ਵੇਖਣਾ ਦਿਲਚਸਪ ਰਹੇਗਾ, ਕਿਉਂਕਿ ਚੰਗਾ ਦਬਦਬਾ ਹੈ ਭਾਰਤ ਭੂਸ਼ਣ ਆਸ਼ੂ ਦਾ ਵੀ ਲੁਧਿਆਣਾ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ, ਉਹਨਾਂ ਨੇ ਪਰਉਪਕਾਰ ਸਿੰਘ ਘੁੰਮਣ ਨੂੰ ਚੋਣ ਪਿੜ ਚ ਨਿਤਾਰਿਆ ਇਸ ਵਾਰ ਜ਼ਿਮਨੀ ਚੋਣ ਦੇ ਵਿੱਚ, ਜੋ ਕਿ ਪਹਿਲੀ ਵਾਰ ਰਾਜਨੀਤੀ ਚ ਐਂਟਰੀ ਕਰ ਰਹੇ ਨੇ, ਪੇਸ਼ੇ ਤੋਂ ਵਕੀਲ ਨੇ ਔਰ ਬਾਰ ਕੌਂਸਲ ਉਸ ਦੇ ਵਿੱਚ ਉੱਚ ਅਹੁਦੇ ਤੇ ਉਹ ਰਹੇ ਨੇ। ਲੇਕਿਨ ਇਹ ਕਿੰਨੀ ਵੱਡੀ ਟੱਕਰ ਦੇ ਪਾਣਗੇ ਇਹ ਦਿੱਗਜਾਂ ਨੂੰ, ਸਿਆਸੀ ਦਿੱਗਜਾਂ ਨੂੰ, ਜੋ ਮਾਹਰ ਨੇ ਸਿਆਸਤ ਦੇ, ਤਾਂ ਇਹ ਦੇਖਣਾ ਬਹੁਤ ਦਿਲਚਸਪ ਰਹੇਗਾ। ਬੀਜੇਪੀ ਹਾਲੇ ਤੱਕ ਕੈਂਡੀਡੇਟ ਦੇ ਨਾਮ ਦਾ ਐਲਾਨ ਨਹੀਂ ਕਰ ਪਾਈ ਹੈ। ਮੰਥਨ ਪਾਰਟੀ ਦੇ ਅੰਦਰ ਹੋ ਰਹੇ ਨੇ ਔਰ ਅਜਿਹੇ ਦੇ ਵਿੱਚ ਹੁਣ ਕਿਸੇ ਵੀ ਸਮੇਂ ਹਾਲਾਂਕਿ ਐਲਾਨ ਜਿਹੜਾ ਉਹ ਕਰ ਦੇਗੀ ਬੀਜੇਪੀ, ਕਿਉਂਕਿ ਤਰੀਕ ਦਾ ਐਲਾਨ ਹੋ ਗਿਆ ਹੈ। 19 ਜੂਨ ਨੂੰ ਵੋਟਾਂ ਪੈਣੀਆਂ ਨੇ ਔਰ ਪੂਜਾ ਮੇਰੇ ਸਹਿਯੋਗੀ ਲਗਾਤਾਰ ਸਾਡੇ ਨਾਲ ਬਣੇ ਹੋਏ ਨੇ। ਪੂਜਾ, ਅਸੀਂ ਸਾਰੇ ਜਾਣਕਾਰੀ ਆਪਣੇ ਦਰਸ਼ਕਾਂ ਨੂੰ ਦੇ ਰਹੇ ਸੀ ਕਿ ਕਿਹੜੇ-ਕਿਹੜੇ ਦਿੱਗਜ ਵੱਖ-ਵੱਖ ਪਾਰਟੀਆਂ ਨੇ ਚੋਣ ਪਿੜ 'ਚੋਂ ਨਿਤਾਰੇ ਨੇ ਔਰ ਸਿਆਸੀ ਸਮੀਕਰਨ ਕੀ ਬੈਠ ਰਹੇ ਨੇ, ਹੁਣ ਤੱਕ ਦਾ ਕੀ ਪਾਰਟੀਆਂ ਦਾ ਸਟੇਟਸ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋ ਸਕਦਾ ਹੈ। ਔਰ ਆਪਾਂ ਇਸ ਤੋਂ ਪਹਿਲਾਂ ਜ਼ਿਕਰ ਵੀ ਕਰ ਰਹੇ ਸੀ ਵੱਖ-ਵੱਖ ਪਾਰਟੀਆਂ ਦਾ ਪੂਜਾ, ਲੇਕਿਨ ਕੰਪੇਨਿੰਗ ਦੇ ਵਿੱਚ ਜੋ ਮੈਂ ਇਸ ਤੋਂ ਪਹਿਲਾਂ ਜ਼ਿਕਰ ਕਰ ਰਹੀ ਸੀ ਕਿ ਜੋ ਤਣਾਅ ਹੈ ਪਾਰਟੀਆਂ ਦੇ ਅੰਦਰ, ਖਾਸ ਕਰ ਬੀਜੇਪੀ ਔਰ ਕਾਂਗਰਸ, ਉਹ ਕੀ ਨੁਕਸਾਨ ਕਰ ਸਕਦੀ ਹੈ? ਕਿਉਂਕਿ ਰੂਲਿੰਗ ਪਾਰਟੀ ਉਹ ਤਾਂ ਬਹੁਤ ਇਕਜੁੱਟਤਾ ਉੱਥੇ ਹੈ ਔਰ ਪਿਛਲੇ ਸਮਿਆਂ ਦੇ ਵਿੱਚ ਜੋ ਲੋਕਾਂ ਨੇ ਮੈਂਡੇਟ ਦਿੱਤਾ ਹੈ ਤਾਂ ਕੌਨਫੀਡੈਂਟ ਹੈ ਆਮ ਆਦਮੀ ਪਾਰਟੀ।
ਦੇਖੋ, ਭਲੇ ਹੀ ਪਾਰਟੀਆਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਅੰਦਰੂਨੀ ਕਲਹਿ ਜ਼ਰੂਰ ਹੋਏਗਾ, ਲੇਕਿਨ ਜਦੋਂ ਗੱਲ ਹੋਏਗੀ ਚੋਣਾਂ ਦੀ ਤੇ ਇਕੱਠੇ ਹੋਣਾ ਪਏਗਾ, ਸਟੇਜ ਦੇ ਵਿੱਚ ਤੁਹਾਨੂੰ ਆਉਣਾ ਪਏਗਾ, ਤੁਸੀਂ ਦਿਖਾਓਗੇ ਵੀ ਕਿ ਤੁਸੀਂ ਸਟੇਜ ਦੇ ਵਿੱਚ ਹੋ। ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਸੀਗਾ ਕਿ ਪੋਸਟਰ ਵਾਰ ਜ਼ਰੂਰ ਇੱਕ ਵਾਰ ਚੱਲਦੀ ਹੈ, ਜਿਹਦੇ ਵਿੱਚ ਕਈ ਸੀਨੀਅਰ ਨੇਤਾ ਹੀ ਨਹੀਂ ਹੁੰਦੇ ਜਾਂ ਕਹੀਏ ਕਿ ਪ੍ਰਧਾਨ ਤੱਕ ਦੀ ਤਸਵੀਰ ਨਹੀਂ ਲਗਾਈ ਜਾਂਦੀ, ਕਿਉਂਕਿ ਅਸੀਂ ਕਾਂਗਰਸ ਦੇ ਜਿਹੜੇ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ ਪ੍ਰਧਾਨ, ਉਹਨਾਂ ਦੀ ਤਸਵੀਰ ਦੇਖੀ ਸੀਗੀ ਕਿ ਉਹ ਨਹੀਂ ਸੀਗੀ।
ਜੀ
ਇਸ ਤੋਂ ਇਲਾਵਾ ਰਾਣਾ ਗੁਰਜੀਤ ਨੇ ਸਟੇਜ ਸ਼ੇਅਰ ਨਹੀਂ ਕੀਤੀ। ਬਹੁਤ ਸਾਰੀ ਚੀਜ਼ਾਂ ਨੇ ਜਿਹੜੀ ਕਿ ਕਾਂਗਰਸ ਦੇ ਸਾਹਮਣੇ ਵੀ ਆਉਂਦੀਆਂ ਨੇ। ਲੇਕਿਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਜੇ ਤੁਹਾਨੂੰ ਇੱਕ ਬਿਆਨ ਯਾਦ ਹੋਏਗਾ ਕਿ ਪੋਸਟਰਾਂ ਤੋਂ ਉੱਠ ਕੇ ਅਸੀਂ ਕੰਮ ਕਰਦੇ ਹਾਂ ਤੇ ਜਦੋਂ ਪਾਰਟੀ ਦੀ ਗੱਲ ਹੁੰਦੀ ਹੈ। ਇਹੀ ਕਾਰਨ ਹੈ ਕਿ ਪ੍ਰਤਾਪ ਬਾਜਵਾ ਉੱਤੇ ਜਦੋਂ ਸਾਈਬਰ ਸੈੱਲ ਵੱਲੋਂ ਉਹਨਾਂ ਨੂੰ ਬੁਲਾਇਆ ਗਿਆ ਸੀਗਾ ਤੇ ਸਾਰੀ ਕਾਂਗਰਸ ਉੱਥੇ ਪਹੁੰਚੀ ਸੀਗੀ, ਚਾਹੇ ਮਨਮੁਟਾਵ ਸੀਗਾ ਚਾਹੇ ਗੱਲਬਾਤ ਨਹੀਂ ਸੀਗੀ।
ਜੀ
ਤੇ ਹੁਣ ਵੀ ਜਿਹੜਾ ਹੈ ਹਾਈਕਮਾਨ ਵੱਲੋਂ ਉਹਨਾਂ ਨੂੰ ਇਹਨਾਂ ਚੋਣਾਂ ਦੇ ਲਈ, ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਚੋਣਾਂ ਦਾ ਐਲਾਨ ਭਲੇ ਹੀ ਅੱਜ ਹੋਇਆ ਹੈ, ਲੇਕਿਨ ਤਿਆਰੀ ਇਸ ਦੀ ਕਹੀਏ ਕਿ ਜਿਹੜਾ ਹੈ ਉਹ ਫਰਵਰੀ ਮਹੀਨੇ ਤੋਂ ਹੀ ਸ਼ੁਰੂ ਹੋ ਗਈ ਸੀਗੀ।
ਜੀ
ਇੰਡਸਟਰੀਜ਼ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਸੀਗੀ, ਕਿਉਂਕਿ ਇੰਡਸਟਰੀਅਲ ਹੱਬ ਹੈ ਲੁਧਿਆਣਾ, ਤੇ ਸਾਰੀ ਪਾਰਟੀਆਂ ਵੱਲੋਂ ਜਿਹੜੇ ਵੀ ਉੱਥੇ ਦੇ ਇੰਡਸਟਰੀਅਲਿਸਟ ਨੇ ਉਹਨਾਂ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਸੀ। ਉਹਨਾਂ ਦੇ ਵਿੱਚ ਜਾ ਕੇ ਦੱਸਿਆ ਜਾ ਰਿਹਾ ਸੀਗਾ ਕਿ ਕਿਹੜੀ ਕਿਹੜੀ ਪਾਲਿਸੀਜ਼ ਹੈ ਜਿਨ੍ਹਾਂ ਉੱਤੇ ਸਰਕਾਰ ਕੰਮ ਕਰ ਰਹੀ ਹੈ, ਸਰਕਾਰ ਵੱਲੋਂ ਦੱਸਿਆ ਗਿਆ। ਤੇ ਜਿਹੜੇ ਆਪੋਜ਼ਿਟ ਪਾਰਟੀਆਂ ਦੇ ਨੇ ਜਾਂ ਜਿਹੜੇ ਵਿਰੋਧੀ ਧਿਰਾਂ ਨੇ, ਉਹਨਾਂ ਨੇ ਦੱਸਿਆ ਸੀਗਾ ਕਿ ਸਰਕਾਰ ਨੇ ਕੀ ਨਹੀਂ ਕੀਤਾ ਤੇ ਅਸੀਂ ਆਵਾਂਗੇ ਤੇ ਅਸੀਂ ਕੀ ਕਰਾਂਗੇ, ਤੇ ਤਮਾਮ ਚੀਜ਼ਾਂ ਬਾਰੇ ਉੱਥੇ ਜ਼ਿਕਰ ਵੀ ਕੀਤਾ ਗਿਆ।
ਜੀ
ਦੂਜੇ ਪਾਸੇ ਇਹ ਵੀ ਕਹਿਣਾ ਗਲਤ ਨਹੀਂ ਹੋਏਗਾ, ਕਿਉਂਕਿ ਜਦੋਂ ਵੀ ਰੂਲਿੰਗ ਪਾਰਟੀ ਬਾਈ ਇਲੈਕਸ਼ਨ ਦੇ ਵਿੱਚ ਹੁੰਦੀ ਹੈ ਤੇ ਅਪਰ ਹੈਂਡ ਉਹਨਾਂ ਕੋਲ ਜ਼ਰੂਰ ਹੁੰਦਾ ਹੈ।
ਹੂੰ
ਇਹ ਅਸੀਂ ਕਹੀਏ ਕਿ ਟ੍ਰੈਂਡ ਵੀ ਰਿਹਾ ਹੈ ਤੇ ਦੇਖਣ ਨੂੰ ਵੀ ਨਜ਼ਰ ਆਇਆ ਕਿ ਰੂਲਿੰਗ ਪਾਰਟੀ ਦੇ ਕੋਲ ਅਪਰ ਹੈਂਡ ਜ਼ਰੂਰ ਰਿਹਾ ਹੈ।
ਹੂੰ
ਲੇਕਿਨ ਇਹ ਚੋਣਾਂ ਸਿਰਫ ਮਹਿਜ਼ ਇਹ ਨਹੀਂ ਹੈ ਕਿ 23 ਨੂੰ ਕਾਊਂਟਿੰਗ ਹੋਏਗੀ, ਉਸ ਦੇ ਨਤੀਜੇ ਆਣਗੇ, ਲੇਕਿਨ ਆਗਾਮੀ ਯਾਨੀ ਕਿ ਆਉਣ ਵਾਲਾ ਜਿਹੜਾ 2027 ਦੀ ਇਲੈਕਸ਼ਨਸ ਹੋਣਗੀਆਂ, ਉਸ ਦੀ ਵੀ ਇੱਕ ਪਿਕਚਰ ਜ਼ਰੂਰ ਕਲੀਅਰ ਕਰੇਗਾ।
ਜੀ
ਇਸ ਕਰਕੇ ਤੁਸੀਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ, ਜਾਂ ਮੈਂ ਕਹਾਂ ਕਿ ਅੱਜ ਤੋਂ ਹੀ ਤੁਸੀਂ ਦੇਖੋਗੇ ਕਿ ਉੱਥੇ ਕਿੰਨੀ ਕੁ ਜ਼ਿਆਦਾ ਰਾਜਨੀਤਿਕ ਗਤੀਵਿਧੀਆਂ ਸ਼ੁਰੂ ਹੋ ਜਾਣਗੀਆਂ।
ਜੀ
ਆਮ ਆਦਮੀ ਪਾਰਟੀ ਹੋਵੇ, ਬੀਜੇਪੀ ਨੇ ਆਪਣਾ ਕੈਂਡੀਡੇਟ ਐਲਾਨਣਾ ਹੈ, ਹੁਣ ਮੀਟਿੰਗਾਂ ਹੋਣਗੀਆਂ, ਹੁਣ ਹਾਈ ਕਮਾਨ ਤੋਂ ਨਾਮ ਦੇਖਿਆ ਜਾਏਗਾ ਆਖਿਰ ਕੌਣ ਹੈ, ਕਿਸ ਨੂੰ ਜਿਹੜਾ ਉਮੀਦਵਾਰ ਬਣਾਉਣਾ ਹੈ। ਸੰਜੀਵ ਅਰੋੜਾ ਦੇ ਲਈ ਜਿਹੜੀ ਕੈਂਪੇਨਿੰਗ ਅੱਜ ਤੋਂ ਸ਼ੁਰੂ ਹੋ ਜਾਏਗੀ। ਇਸ ਤੋਂ ਇਲਾਵਾ ਪਰਉਪਕਾਰ ਸਿੰਘ ਘੁੰਮਣ ਦੇ ਲਈ ਵੀ ਤੁਸੀਂ ਦੇਖੋਗੇ ਕਿ ਹੁਣ ਜਿਹੜਾ ਹੈ ਕੈਂਪੇਨਿੰਗ ਸਟਾਰਟ ਹੋ ਜਾਏਗੀ, ਭਰਤ ਭੂਸ਼ਣ ਆਸ਼ੂ ਦੇ ਲਈ ਵੀ। ਅਤੇ ਭਰਤ ਭੂਸ਼ਣ ਆਸ਼ੂ ਦੇ ਕੋਲ ਅਸੀਂ ਇਹ ਵੀ ਕਹਿ ਸਕਦੇ ਹਾਂ, ਕਿਉਂਕਿ ਲੰਬਾ ਸਮਾਂ ਉਹਨਾਂ ਨੇ ਜੇਲ੍ਹ ਦੇ ਵਿੱਚ, ਵਿਜੀਲੈਂਸ ਨੇ ਪਹਿਲੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਈਡੀ ਨੇ ਗ੍ਰਿਫਤਾਰ ਕੀਤਾ, ਲੰਬਾ ਸਮਾਂ ਜੇਲ੍ਹ ਦੇ ਵਿੱਚ ਵੀ ਰਹਿ ਕੇ ਆਏ ਨੇ।
ਹੂੰ
ਤੇ ਇੱਕ ਜਿਹੜਾ ਉਹਨਾਂ ਦਾ ਕਹੀਏ ਕਿ ਜਿਹੜੇ ਫੈਕਟਸ ਉਹ ਰੱਖਣਗੇ ਲੋਕਾਂ ਦੇ ਸਾਹਮਣੇ, ਉਹੀ ਹੈ ਕਿ ਉਹਨਾਂ ਦੇ ਨਾਲ ਧੱਕਾ ਹੋਇਆ ਹੈ, ਕਿ ਕਿਸ ਤਰੀਕੇ ਨਾਲ ਰਾਜਨੀਤਿਕ ਜਿਹੜੀ ਹੈ ਪੋਲੀਟੀਕਲ ਵੈਂਡੇਟਾ ਉਹਨਾਂ ਦੇ ਖਿਲਾਫ ਹੋਇਆ ਹੈ, ਤੇ ਸਿੰਪਥਾਈਜ਼ ਕਰਨ ਦੇ ਲਈ ਵੀ ਬਿਲਕੁਲ ਕੋਸ਼ਿਸ਼ ਕੀਤੀ ਜਾਏਗੀ।
ਜੀ
ਅਤੇ ਇਹ ਜਿਹੜੀ ਸਿੰਪਥੀ ਹੈ ਉਹ ਆਮ ਆਦਮੀ ਪਾਰਟੀ ਵੱਲੋਂ ਵੀ ਜ਼ਰੂਰ ਲਿੱਤੀ ਜਾਏਗੀ, ਕਿਉਂਕਿ ਗੁਰਪ੍ਰੀਤ ਸਿੰਘ ਗੋਗੀ ਦਾ ਜਿਸ ਤਰੀਕੇ ਨਾਲ ਦੇਹਾਂਤ ਹੁੰਦਾ ਹੈ ਉਹ ਬੜਾ ਦੁਖਦ ਸੀਗਾ। ਅਤੇ ਇਹ ਵੀ ਦੱਸਿਆ ਜਾਏਗਾ ਕਿਉਂਕਿ ਆਪਣੇ ਲਾਸਟ ਟਾਈਮ ਦੇ ਵਿੱਚ, ਜਾਂ ਕਹੀਏ ਕਿ ਆਪਣੇ ਆਖਰੀ ਦਿਨਾਂ ਦੇ ਵਿੱਚ, ਗੁਰਪ੍ਰੀਤ ਸਿੰਘ ਗੋਗੀ ਵੱਲੋਂ ਕਈ ਅਜਿਹੇ ਕੰਮ ਜਿਹੜੇ ਹੈ ਉਹ ਕੀਤੇ ਜਾ ਰਹੇ ਸੀਗੇ, ਜਿੱਥੇ ਉਹਨਾਂ ਨੇ ਇਹ ਵੀ ਦੱਸਿਆ ਸੀਗਾ ਕਿ ਆਪਣੀ ਸਰਕਾਰ ਦੇ ਖਿਲਾਫ ਵੀ ਉਹਨਾਂ ਨੇ ਥੋੜਾ ਬਹੁਤ ਬੋਲਣਾ ਸ਼ੁਰੂ ਕਰ ਦਿੱਤਾ ਸੀਗਾ, ਕਿ ਚਾਹੇ ਉਹ ਕਿਸੇ ਪਾਰਕ ਦੀ ਮੇਨਟੇਨੈਂਸ ਨੂੰ ਲੈ ਕੇ ਹੋ ਜਾਂ ਬੜੇ ਲੋਕਲ ਮੁੱਦੇ ਅਸੀਂ ਕਹੀਏ ਉਹਨਾਂ ਨੂੰ ਲੈ ਕੇ ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀਗਾ।
ਜੀ ਹੂੰ
ਤੇ ਬਹੁਤ ਸਾਰੇ ਚੈਲੰਜਸ ਨੇ, ਕਿਉਂਕਿ ਡੈਮੋਕ੍ਰੇਸੀ ਹੈ, ਜਿਹੜਾ ਫਾਈਨਲ ਮਤ ਹੈ ਉਹ ਤਾਂ ਲੋਕਾਂ ਨੇ ਦੇਣਾ ਹੈ, ਕਿਉਂਕਿ 2022 ਦੇ ਵਿੱਚ ਕਿਸੇ ਨੇ ਨਹੀਂ ਸੋਚਿਆ ਸੀਗਾ ਕਿ ਬਹੁਮਤ ਦੇ ਨਾਲ ਇੰਨਾ ਜ਼ਿਆਦਾ ਜਿਹੜਾ ਹੈ ਉਹ ਕਹੀਏ ਕਿ ਲੋਕਾਂ ਦਾ ਵਿਸ਼ਵਾਸ ਆਮ ਆਦਮੀ ਪਾਰਟੀ ਨੂੰ ਮਿਲੇਗਾ।
ਜੀ
ਸਾਰੀ ਪਾਰਟੀਆਂ ਨੂੰ ਇਹ ਲੱਗ ਰਿਹਾ ਸੀਗਾ ਕਿ ਉਹ ਜਿੱਤ ਰਹੇ ਨੇ, ਟ੍ਰੈਂਡ ਵੀ ਜਿਹੜਾ ਉਹ ਕਹਿ ਰਹੇ ਸੀਗੇ, ਇਸ ਤੋਂ ਇਲਾਵਾ ਐਗਜ਼ਿਟ ਪੋਲ ਵੀ ਕੁਝ ਹੋਰ ਕਹਿ ਰਹੇ ਸੀਗੇ, ਲੇਕਿਨ ਪੰਜਾਬ ਦੇ ਰਿਜ਼ਲਟ ਬੜੇ ਹੀ ਅਲੱਗ ਨਜ਼ਰ ਆਏ। ਤੇ ਪੰਜਾਬੀਆਂ ਹਮੇਸ਼ਾ, ਪੰਜਾਬੀਆਂ ਨੂੰ ਜੇਕਰ ਕਿਹਾ ਵੀ ਜਾਂਦਾ ਹੈ ਕਿ ਅਲੱਗ ਤੋਂ ਹੀ ਜਿਹੜਾ ਹੈ ਉਹਨਾਂ ਦਾ ਵੋਟ ਵੀ ਰਹਿੰਦਾ ਹੈ, ਤੇ ਕਿਸ ਨੂੰ ਚੁਣਦੇ ਹੈ ਕਿਸ ਨੂੰ ਨਹੀਂ, ਇਹ ਵੀ ਬੜਾ ਡਿਫਰੈਂਟ ਪੈਟਰਨ ਜਿਹੜਾ ਪੰਜਾਬ ਦੇ ਵਿੱਚ ਨਜ਼ਰ ਆ ਰਿਹਾ ਹੈ।
ਹੂੰ ਹੂੰ ਔਰ ਪੂਜਾ, ਹਮੇਸ਼ਾ ਇਹ ਹੁੰਦਾ ਹੈ ਕਿ ਜ਼ਿਮਨੀ ਚੋਣ ਇਹ ਦੱਸ ਦਿੰਦੀ ਹੈ ਕਿ ਮੌਜੂਦਾ ਸਰਕਾਰ ਦੇ ਕੰਮ ਤੋਂ ਲੋਕ ਖੁਸ਼ ਨੇ, ਨਹੀਂ ਖੁਸ਼ ਨੇ।
ਤੇ ਇਹ ਕਾਰਨ
ਇਹ ਜਦੋਂ ਜ਼ਿਮਨੀ ਚੋਣ ਹੁੰਦੀ ਹੈ ਉਸ ਦੇ ਨਤੀਜੇ ਦੱਸਦੇ ਨੇ। ਔਰ ਹੁਣ ਤੱਕ ਦੀ ਹੋਈਆਂ ਜ਼ਿਮਨੀ ਚੋਣਾਂ 'ਚ ਜੇਕਰ ਅਸੀਂ ਗੌਰ ਕਰੀਏ ਪੂਜਾ, ਤਾਂ ਜਲੰਧਰ ਤੋਂ ਸ਼ੁਰੂਆਤ ਹੋਈ ਸੀ ਜਦੋਂ ਮੋਹਿੰਦਰ ਭਗਤ ਜਿੱਤੇ ਸੀ, ਉਹ ਵੀ ਲੋਕਾਂ ਨੇ ਬਹੁਤ ਵੱਡਾ ਮੈਂਡੇਟ ਦਿੱਤਾ ਸੀ, ਫਿਰ ਉਹਨਾਂ ਨੂੰ ਕੈਬਨਿਟ ਮਿਨਿਸਟਰ ਵੀ ਬਣਾਇਆ ਗਿਆ। ਮੁੱਖ ਮੰਤਰੀ ਨੇ ਜੋ ਵਾਅਦਾ ਕੀਤਾ ਸੀ ਉੱਥੇ ਦੇ ਲੋਕਾਂ ਦੇ ਨਾਲ। ਫਿਰ ਉਸ ਤੋਂ ਬਾਅਦ 4 ਜ਼ਿਮਨੀ ਸੀਟਾਂ ਦੇ ਉੱਤੇ ਇਲੈਕਸ਼ਨਸ ਹੋਈਆਂ, ਉਸ ਦੇ ਵਿੱਚ ਵੀ 3 ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਜਿਹੜੀ ਸੀ ਉਹ ਵਿਨਰ ਰਹੀ। ਚੌਥੀ ਸੀਟ ਵੀ ਜੋ ਗਈ ਸੀ ਬਰਨਾਲਾ ਵਾਲੀ, ਉਹ ਵੀ ਆਪਸੀ ਅੰਦਰੂਨੀ ਕਲੇਸ਼ ਕਰਕੇ ਕਹਿ ਲਓ, ਜਦੋਂ ਬਾਠ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਪਿੱਛੇ ਨਿਤਰੇ ਸੀ ਤਾਂ ਉਹ ਵੀ ਜਿੱਤਦੇ ਜਿੱਤਦੇ ਆਮ ਆਦਮੀ ਪਾਰਟੀ ਹਾਰੀ ਹੈ। ਜ਼ਿਮਨੀ ਚੋਣਾਂ 'ਚ ਹੁਣ ਤੱਕ ਤੇ ਨਤੀਜੇ ਤਾਂ ਇਹੀ ਦੱਸਦੇ ਨੇ ਪੂਜਾ ਕਿ ਰੂਲਿੰਗ ਪਾਰਟੀ ਉਸ ਦਾ ਹੀ ਦਬਦਬਾ ਹੈ, ਤੇ ਹੁਣ ਇਹ ਵਾਲੀ ਤਸਵੀਰ ਜਿਵੇਂ ਤੁਸੀਂ ਕਿਹਾ ਕਿ ਇਹ ਸਿਰਫ ਜ਼ਿਮਨੀ ਚੋਣ ਤੱਕ ਸੀਮਤ ਨਹੀਂ, ਇਹ 2027 ਦੀ ਤਸਵੀਰ ਦੱਸੇਗੀ ਕਿ ਆਉਣ ਵਾਲੇ ਸਮੇਂ 'ਚ ਲੋਕ ਕਿਸ ਦੀ ਸਰਕਾਰ ਚਾਹੁੰਦੇ ਨੇ।
ਦੇਖੋ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀਗਾ ਕਿ ਰੂਲਿੰਗ ਪਾਰਟੀ ਦੇ ਲਈ ਇੱਕ ਪਲੱਸ ਪੁਆਇੰਟ ਜ਼ਰੂਰ ਰਹਿੰਦਾ ਹੈ ਕਿਸੇ ਵੀ ਬਾਈ ਪੋਲਸ ਦੇ ਲਈ, ਕਿਉਂਕਿ ਇੱਕ ਤਾਂ ਮੈਂਡੇਟ ਆਲਰੇਡੀ ਜਿਹੜਾ ਲੋਕਾਂ ਦਾ 94 ਵਿਧਾਇਕ ਅਸੀਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਕੋਲ ਹੈ, ਤੇ ਜ਼ਰੂਰ ਇਹ ਵੀ ਦੇਖਣਾ ਬੜਾ, ਇਸ ਚੀਜ਼ ਦਾ ਬੜਾ ਫਰਕ ਪੈਂਦਾ ਹੈ, ਕਿਉਂਕਿ ਤੁਸੀਂ ਜੋ ਚੀਜ਼ ਦੇਖਦੇ ਹੋ, ਤੁਸੀਂ ਜਿੰਨੇ ਵੀ ਅਸੀਂ ਕਹੀਏ ਕਿ ਟ੍ਰੈਂਡ ਦੇਖਦੇ ਹੋ, ਤੁਸੀਂ ਉਸ ਹਿਸਾਬ ਨਾਲ ਵੋਟ ਕਰਦੇ ਹੋ।
ਜੀ
ਇਹੀ ਕਾਰਨ ਹੈ ਕਿ ਅਪਰ ਹੈਂਡ ਆਮ ਆਦਮੀ ਪਾਰਟੀ ਦੇ ਕੋਲ ਜ਼ਰੂਰ ਹੈ, ਲੇਕਿਨ ਇਹ ਨਹੀਂ ਕਹਿ ਸਕਦੇ ਕਿ ਦੂਜੀ ਪਾਰਟੀਆਂ ਨੂੰ ਕਮ ਆਖਿਆ ਜਾਵੇ, ਕਿਉਂਕਿ ਨਾਰਾਜ਼ਗੀ ਵੀ ਬਹੁਤ ਸਾਰੇ ਵਰਗਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ, ਚਾਹੇ ਅਸੀਂ ਕਿਸੇ ਵੀ EMPLOYE ਦੀ ਗੱਲ ਕਰ ਲਈਏ, ਕਰਮਚਾਰੀਆਂ ਦੀ, ਮੁਲਾਜ਼ਮਾਂ ਦੀ ਗੱਲ ਕਰ ਲਈਏ ਜਾਂ ਫਿਰ ਹੋਰ ਕੋਈ ਵਰਗ ਹੋ।
ਜੀ, ਠੀਕ ਹੈ, ਠੀਕ ਹੈ ਪੂਜਾ, ਸਮੇਂ ਦੀ ਘਾਟ ਹੈ, ਮਾਫੀ ਨਾਲ ਮੈਂ ਰੋਕ ਰਹੀ ਹਾਂ, ਸ਼ੁਕਰੀਆ ਤੁਹਾਡਾ। ਤਾਂ ਹਰ ਵਾਰ ਹੋਈ ਜ਼ਿਮਨੀ ਚੋਣ ਦੇ ਵਿੱਚ ਕਿ ਇਸ ਵਾਰ ਵੀ ਆਮ ਆਦਮੀ ਪਾਰਟੀ ਦਾ ਦਿੱਤਾ ਨਾਰਾ ਕਿ ਜਿਸ ਦੀ ਸਰਕਾਰ ਉਸ ਦਾ ਵਿਧਾਇਕ, ਕਿ ਇਹ ਨਾਰਾ ਇਸ ਵਾਰ ਵੀ ਕੰਮ ਕਰ ਜਾਏਗਾ, ਇਹ ਦੇਖਣਾ ਦਿਲਚਸਪ ਰਹੇਗਾ, ਕਿਉਂਕਿ 19 ਜੂਨ ਨੂੰ ਵੋਟਾਂ ਪੈ ਰਹੀਆਂ ਨੇ ਲੁਧਿਆਣਾ ਪੱਛਮੀ ਸੀਟ ਦੇ ਉੱਤੇ। ਤਾਂ ਨਿਊਜ਼ ਬੁਲਟਨ ਦੇ ਵਿੱਚ ਰੁਕ ਰਿਹਾ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ, ਜਲਦ ਵਾਪਸ ਆ ਰਹੇ ਹਾਂ।
Daily.